ਐਮਐਲਏ ਆਉਂਦੇ ਸੱਥ ਦੇ ਵਿੱਚ?
ਕਿੱਥੇ? ਹਜੇ ਤੱਕ ਅੱਜ ਕੀ ਤੱਕ ਹਜੇ ਤੱਕ ਕੋਈ ਨਹੀਂ ਆਇਆ, ਪਰ ਜਿੱਦੇ ਆਇਆ ਉਹਦੇ ਨਾਲ ਉਹਨਾਂ ਨਾਲ ਪੈਂਤਰਾ ਦੇਖਾਂਗੇ ਲਾਜ਼ਮੀ।
ਅੱਛਾ ਜੀ।
ਹਾਂ, ਅਸੀਂ ਤਿਆਰ ਹੈ।
ਆਮ ਆਦਮੀ ਪਾਰਟੀ ਨਾਲ ਤਾਂ ਨਹੀਂ ਪੈਂਤਰਾ ਵੇਂਦੇ?
ਭਾਵੇਂ ਕੋਈ ਆ ਯਾਰ, ਆਮ ਆਦਮੀ ਪਾਰਟੀ ਨੇ ਸਾਨੂੰ ਕੁਛ ਦਿੱਤਾ ਨਹੀਂ ਦਿੱਤਾ।
ਅੱਛਾ ਜੀ।
ਹਾਂ।
ਉਹਦਾ ਕਹਿੰਦੇ ਜ਼ਿਆਦਾ ਹੀ ਦਿੱਤਾ ਸੀ।
ਕੀ ਕੀ ਦਿੱਤਾ ਉਹਨਾਂ ਨੇ? ਕੱਖ ਨਹੀਂ ਦਿੱਤਾ।
ਲੀਡਰਾਂ ਦਾ ਤਾਂ ਕੋਈ ਮਤਲਬ ਲੈਵਲ ਹੀ ਨਹੀਂ ਰਿਹਾ ਲੀਡਰਾਂ ਵਾਲਾ।
ਅੱਛਾ ਜੀ।
ਉਹ ਇੰਨੀ ਘਟੀਆ ਸ਼ਬਦਾਵਲੀ ਵਰਤਦੇ ਆ ਵੀ ਇੱਥੇ ਖੁੰਡਾਂ ਤੇ ਅਸੀਂ ਵੀ ਨਹੀਂ ਉਹੀ ਇੱਕ ਦੂਜੇ ਦੇ ਇੱਕ ਵਰਤਦੇ।
ਉਹ ਲਾਲਚ ਦਿੰਦੇ ਆ ਇੱਕ ਫਰੀ ਬਿਜਲੀ ਦਾ, ਤਾਂ ਲਾਲਚ ਦੇ ਕੇ ਵੋਟਾਂ ਲੈ ਜਾਂਦੇ ਆ, ਦੂਜੇ ਪਾਸੇ ਸਾਥੋਂ ਖੋਹੀ ਜਾਂਦੇ ਆ।
ਸਾਡੇ ਸਾਹਮਣੇ ਭ੍ਰਿਸ਼ਟਾਚਾਰ ਕਰੀ ਜਾਂਦੇ, ਕਿਸੇ ਨੇ ਨਹੀਂ ਡੱਕਿਆ।
ਅੱਛਾ ਜੀ।
ਕਿਸੇ ਨੂੰ, ਹਾਂ।
ਸ਼ਿਕਾਇਤ ਕੀਤੀ ਕਦੀ?
ਕੌਣ ਸ਼ਿਕਾਇਤ, ਕਿਹੜਾ ਕੋਈ ਸੁਣਦਾ ਹੈਗਾ? ਸ਼ਿਕਾਇਤ ਕੀਤੀ।
ਅੱਛਾ ਜੀ।
ਜਦੋਂ ਹੁਣ ਇਹ ਇੱਕ ਪਟਵਾਰੀ ਐਮਐਲਏ ਦਾ ਫੋਨ ਨਹੀਂ ਚੱਕਦਾ, ਕੋਈ ਸ਼ਿਕਾਇਤ ਕਿਹਦੇ ਕੋਲੇ ਕਰੂ ਕੋਈ?
ਬਠਿੰਡਾ ਹੌਟ ਸੀਟ ਮੰਨੀ ਜਾਂਦੀ ਹੈ। ਬਠਿੰਡਾ ਲੋਕ ਸਭਾ ਦੇ ਵਿੱਚ ਚੋਣਾਂ ਦਾ ਆਗਾਜ਼ ਹੋ ਗਿਆ। ਲੀਡਰ ਵੋਟਾਂ ਲੈਣ ਦੇ ਲਈ ਤੁਹਾਡੇ ਕੋਲ ਆਉਣਗੇ, ਚੰਗੇ ਕੰਮ ਕੀਤੇ ਆ?
ਨਹੀਂ ਕੀਤੇ ਕੋਈ ਚੰਗੇ ਕੰਮ।
ਅੱਛਾ ਜੀ। ਸਰਕਾਰ, ਮਾਨ ਸਰਕਾਰ ਤਾਂ ਫਲੈਕਸ ਬੋਰਡ ਲਾ ਰਹੀ ਹੈ ਬਾਪੂ ਜੀ ਕਿ ਅਸੀਂ ਕਿਸਾਨਾਂ ਲਈ ਟਾਈਲਾਂ ਉੱਪਰ ਪਾਣੀ ਚੜਾ ਦਿੱਤਾ, ਨਸ਼ੇ ਤੇ ਰੋਕਥਾਮ ਕਰ ਦਿੱਤੀ ਹੈ, ਭ੍ਰਿਸ਼ਟਾਚਾਰੀ ਖਤਮ ਕਰਤੀ ਤੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਜੀ।
ਹੈ ਵੀ ਨਸ਼ਾ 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 ਤਾਂ ਉਵੇਂ ਚੱਲੀ ਜਾਂਦਾ, ਸਾਡੇ ਨੌਜਵਾਨ ਪੁੱਤ ਤਾਂ ਮਰੀ ਜਾਂਦੇ ਆ ਨਸ਼ਾ ਖਾ ਖਾ ਕੇ।
ਹੂੰ।
ਠੀਕ ਆ ਨਾ? ਜਿਹੜੇ ਬੋਰਡ ਲਾਉਣੇ ਆ, ਹੁਣ ਬੋਰਡ ਤਾਂ ਪਹਿਲੀਆਂ ਸਰਕਾਰਾਂ ਵੀ ਲਾਈ ਜਾਂਦੀਆਂ ਸੀਗੀਆਂ, ਉਹਨਾਂ ਨੇ ਵੀ ਲਾਏ ਸੀ।
ਹੂੰ।
ਬੋਰਡ ਅਗਲਾ ਲਾਈ ਜਾਂਦਾ, ਸ਼ਹਿਰਾਂ 'ਚ ਟੰਗੀ ਜਾਂਦੇ ਹੈਗੇ ਆ।
ਜੀ।
ਮਤਲਬ ਆ ਕੇ ਜੇ ਲੋਕਾਂ ਨੂੰ ਉਹ ਪੁੱਛਣ, ਮੰਨ ਲਾ ਹੁਣ ਇੱਥੇ ਉਹਨਾਂ ਦਾ ਹਾ- ਜਦੋਂ ਕੋਈ ਆਉਣਗੇ ਜਾਂ ਪਤਾ ਨਹੀਂ, ਫਿਰ ਲੋਕ ਉਹਨਾਂ ਨੂੰ ਦੱਸਣਗੇ ਆਪਦੀ ਵੀ ਸਭ ਤੁਸੀਂ ਸਾਨੂੰ ਕੀ ਦਿੱ ਕੀ ਦਿੱਤਾ। ਜਿਹੜਾ ਬਿਜਲੀ ਦੇ ਬਿੱਲ ਵਾਲੀ ਮਾਫ ਹੈ, ਠੀਕ ਆ, ਲੋਕਾਂ ਨੂੰ ਗੱਲ ਤਾਂ ਲੱਗਦੀ ਹੈ, ਪਰ ਉਹ ਕਰਜ਼ਾ ਤਾਂ ਸਾਡੇ ਸਿਰ ਹੀ ਚੜ੍ਹੀ ਜਾਂਦਾ ਨਾ। ਜੇ ਬਿਜਲੀ ਦੇ ਬਿੱਲ ਮਾਫ ਕਰਤੇ ਤਾਂ ਸਾਡਾ ਥਰਮਲ ਵੇਚਤਾ ਇਹਨਾਂ ਨੇ। ਸਾਡੇ ਪਿੰਡ ਦੇ ਚਾਲੀ ਮੁੰਡੇ ਲੱਗੇ ਸੀਗੇ, ਜੇ ਚੱਲਦਾ ਹੁੰਦਾ ਤਾਂ ਉਹ ਉਹ ਤਾਂ ਚਾਲੀ ਰਿਟਾਇਰ ਹੋ ਗਏ, ਚਾਲੀ ਪੰਜਾਹ ਸਾਡੇ ਹੋਰ ਲੱਗੇ ਹੁੰਦੇ, ਇੱਥੇ ਅੱਠ ਹਜ਼ਾਰ ਬੰਦਾ ਕੰਮ ਕਰਦਾ ਸੀਗਾ ਇਸ ਥਰਮਲ ਦੇ ਵਿੱਚ।
ਜੀ। ਜੀ।
ਮਤਲਬ ਤੇ ਉਹ ਭਲਾ ਮਾਨਸ ਕੋਈ ਵੀ ਨਹੀਂ। ਅਕਾਲੀਆਂ ਨੇ ਉਹਦਾ ਫੈਸਲਾ ਕਰ ਲਿਆ ਸੀ, ਕਾਂਗਰਸ ਦੇ ਆ ਕੇ ਮਨਪ੍ਰੀਤ ਨੇ ਉਹਨੂੰ ਜਮਾਈ ਉਹਨੂੰ ਉਹ ਵੇਚਤਾ ਸਾਰਾ, ਚ- ਕੁਛ ਕੁ ਚੱਕਤਾ ਉਹਨੇ ਚੱਕਤਾ। ਮਤਲਬ ਜਾਣੀ ਕਿ ਜਿਹੜੀਆਂ ਡਬਲਯੂ ਟੀ ਓ ਦੀਆਂ ਨੀਤੀਆਂ ਹੈ, ਸਾਡੇ ਕਿਸਾਨਾਂ ਦੇ ਸੰਘਰਸ਼ ਵੀ ਚੱਲ ਰਹੇ ਆ, ਉਹਨਾਂ ਨੀਤੀਆਂ ਨੂੰ ਭਾਜਪਾ ਨੇ ਤਾਂ ਲਾਗੂ ਕਰਨਾ ਹੀ ਕਰਨਾ ਹੈ। ਭਾਜਪਾ ਨਾਲ ਰਲ ਕੇ ਅਕਾਲੀਆਂ ਨੇ ਲਾਗੂ ਕੀਤਾ, ਫਿਰ ਕਾਂਗਰਸ ਆ ਗਈ, ਉਹਨੇ ਵੀ ਲਾਗੂ ਕੀਤਾ। ਉਹ ਪਹਿਲਾਂ ਕਾਂਗਰਸੀ ਉੱਨੀ ਸੌ ਇਕਾਨਵੇਂ ਚ ਲੈ ਕੇ ਆਈ ਸੀਗੀ, ਠੀਕ ਹੈ ਨਾ? ਤੇ ਉਹ ਨੀਤੀਆਂ ਅਸੀਂ ਤਾਂ ਮਹਿਕਮੇ 'ਚ ਬਿਜਲੀ ਬੋਰਡ 'ਚ ਕੰਮ ਕੀਤਾ, ਸਾਡੇ ਬਿਜਲੀ ਬੋਰਡ 'ਚ ਉੱਨੀ ਸੌ ਬਿਆਸੀ 'ਚ ਲਾਗੂ ਹੋ ਗਈਆਂ ਸੀਗੀਆਂ।
ਜੀ।
ਪਹਿਲਾਂ ਸਾਡੇ ਵਰਕ ਚਾਰਜ ਰੱਖਦੇ ਸੀਗੇ, ਰੈਗੂਲਰ ਵਰਕ ਚਾਰਜ ਵੱਜਦਾ। ਉੱਨੀ ਸੌ ਬਿਆਸੀ 'ਚ ਆ ਕੇ ਡੇਲੀ ਵੇਜ ਰੱਖਣ ਲੱਗ ਗਏ।
ਹੂੰ।
ਜਾਣੀ ਕਿ ਉੱਨੀ ਸੌ ਬਿਆਸੀ 'ਚ ਤਾਂ ਬਿਜਲੀ ਬੋਰਡ ਦੇ ਵਿੱਚ ਲਾਗੂ ਹੋ ਗਈਆਂ ਸੀਗੀਆਂ ਨੀਤੀਆਂ, ਤੇ ਫਿਰ ਆ ਗਏ ਆਪ ਵਾਲੇ ਹੈਂ।
ਹਾਂ।
ਆ ਆ ਹੁਣ ਕਿਸਾਨਾਂ ਨੇ ਜਦ ਮੰਡੀਆਂ ਵਾਲਾ ਖੋਲ੍ਹਣ ਵਾਲਾ ਗੱਲ ਕੀਤਾ, ਪ੍ਰਾਈਵੇਟ ਸੈਲੋ ਗੋਦਾਮ ਖੋਲ੍ਹਣ ਵਾਲੀ ਗੱਲ ਕੀਤੀ ਸੀਗੀ, ਤੇ ਇਹ ਵੀ ਨੀਤੀਆਂ ਮੋਦੀ ਦੀਆਂ ਲਾਗੂ ਕਰੀ ਜਾਂਦੇ ਨੇ। ਜਿਹੜੇ ਆਉਂਦੇ ਆ ਨੀਤੀਆਂ ਤਾਂ ਸਾਰੇ ਲਾਗੂ ਕਰਦੇ ਆ। ਜਦੋਂ ਉਹ ਨੀਤੀਆਂ ਦਾ ਭਾਰ ਇਕੱਲੇ ਸਾਡੇ ਕਿਸਾਨਾਂ ਤੇ ਨਹੀਂ ਪੈਂਦਾ ਗਾ, ਉਹ ਮਜ਼ਦੂਰਾਂ ਤੇ ਵੀ ਪੈਂਦਾ, ਛੋਟੇ ਦੁਕਾਨਦਾਰਾਂ ਤੇ ਵੀ ਪੈਂਦਾ। ਮਤਲਬ ਵੀ ਕੋਈ ਵੀ ਹੇਠਲੀ ਪੱਧਰ ਦਾ ਬੰਦਾ ਕੋਈ ਕੰਮ ਕਰਦਾ, ਉਹ ਉਹ ਜਿਹੜੀਆਂ ਨੀਤੀਆਂ, ਉਹ ਸਾ- ਨੀਤੀਆਂ ਸਾਰੇ ਸਾਰੇ ਲੋਕਾਂ ਤੇ ਮਾਰੂ ਹੈਗੀਆਂ, ਮਾਰੂ ਹੈਗੀਆਂ।
ਜੀ। ਹੂੰ
ਤੇ ਉਹ ਜੇ ਨੀਤੀਆਂ ਹੀ ਸਾਡਾ ਨੁਕਸਾਨ ਕਰਦੀਆਂ ਤੇ ਉਹ ਬੋਰਡ ਲਾਈ ਜਾਣ, ਕੁਛ ਕਰੀ ਜਾਣ, ਉਹ ਤਾਂ ਸਾਥੋਂ ਵੱਧ ਵੱਧ ਖੋਹੀ ਜਾਂਦੇ ਆ।
ਹੂੰ ਜੀ। ਹਾਂ
ਉਹ ਲਾਲਚ ਦਿੰਦੇ ਆ ਇੱਕ ਫਰੀ ਬਿਜਲੀ ਦਾ, ਤਾਂ ਲਾਲਚ ਦੇ ਕੇ ਵੋਟਾਂ ਲੈ ਜਾਂਦੇ ਆ, ਦੂਜੇ ਪਾਸੇ ਸਾਥੋਂ ਖੋਹੀ ਜਾਂਦੇ ਆ ਟੈਕਸ ਲਾ ਕੇ ਲਾ ਕੇ।
ਹਾਂ
ਹੋਰ ਹੈ ਉਹ ਭਾਜਪਾ ਹੈ, ਜੇ ਸਾਡੇ ਕਿਸਾਨਾਂ ਨੇ ਕਿਉਂਕਿ ਦੋ ਲੱਖ ਜਾਂ ਤਿੰਨ ਲੱਖ ਕਿੱਲੇ ਤੇ ਜ- ਕਰਜ਼ਾ ਲੈ ਲਿਆ, ਉਹਨੂੰ ਤਾਂ ਸਰਕਾਰ ਫੜ ਕੇ ਜੇ ਉਹ ਤੋਂ ਨਹੀਂ ਭਰਿਆ ਜਾਂਦਾ ਅੰਦਰ ਕਰ ਦਿੰਦੀ ਹੈ, ਕੇਸ ਬਣਾ ਦਿੰਦੀ ਹੈ। ਤੇ ਉਹ ਅਡਾਨੀ ਅੰਬਾਨੀ ਵਰਗਿਆਂ ਦੇ ਤੇ ਹੋਰਾਂ ਦੇ ਕਿੰਨੇ ਕਰੋੜਾਂ ਰੁਪਈਆ ਉਹਨਾਂ ਦਾ ਮਾਫ ਕਰੀ ਜਾਂਦੇ ਆ, ਉਹ ਉਹਨਾਂ ਦਾ ਮਾਫ ਕਰੀ ਜਾਂਦੇ ਆ ਕਿਉਂਕਿ ਉਹ ਭਰ ਹੀ ਨਹੀਂ ਸਕਦਾ ਗਾ।
ਹਾਂ ਜੀ।
ਹੈ ਜੀ। ਹੋਰ ਦੱਸ ਕੀ ਕਹਿਣਾ?
ਬਾਪੂ ਜੀ, ਤੁਸੀਂ ਕਹਿੰਦੇ ਹੋ ਕਿ ਭਾਜਪਾ ਦੀਆਂ ਨੀਤੀਆਂ ਲਾਗੂ ਕਰਦੇ ਆ, ਇਹ ਤਾਂ ਮੋਦੀ ਨੂੰ ਭਾਜਪਾ ਨੂੰ ਭਜਾਉਣ ਦੇ ਲਈ ਇਹਨਾਂ ਨੇ ਤਾਂ ਗੱਠਜੋੜ ਕਰ ਲਿਆ। ਆਮ ਆਦਮੀ ਪਾਰਟੀ, ਕਾਂਗਰਸ, ਹੋਰ ਪਾਰਟੀਆਂ ਨੇ ਜਿਹੜੀਆਂ ਇਕੱਠੀਆਂ ਹੋ ਗਈਆਂ ਨੇ ਮੋਦੀ ਨੂੰ ਭਜਾਉਣ ਦੇ ਲਈ।
ਉਹ ਜ- ਉਹ ਗੱਲ ਤਾਂ ਸੁਣ ਲਾ, ਜਦੋਂ ਸਰਕਾਰ ਤੋਂ ਕੋਈ ਵੀ ਬਾਹਰ ਹੋਵੇ, ਠੀਕ ਹੈ ਨਾ, ਉਹ ਉਹ ਫਿਰ ਉਸ ਸਰਕਾਰ ਨੂੰ ਨਿੰਦਦਾ ਹੀ ਆ।
ਜੀ। ਹੂੰ ਜੀ। ਹੂੰ
ਪਹਿਲਾਂ ਆਪ ਵੀ ਉਹਨਾਂ ਨੇ ਉਹੀ ਕੰਮ ਕੀਤਾ ਹੁੰਦਾ।
ਹੂੰ
ਜਦੋਂ ਉਹ ਸਰਕਾਰ ਤੋਂ ਬਾਹਰ ਹੁੰਦੇ ਆ, ਉਹ ਫਿਰ ਉਹ ਸਰਕਾਰ ਦੇ ਵਿਰੋਧ ਕਰਕੇ ਉਹਨਾਂ ਨੂੰ ਨਿੰਦਣ ਲੱਗ ਜਾਂਦੇ ਆ।
ਹੂੰ
ਤੇ ਸਾਡੇ ਭਾਅ ਦੇ ਤਾਂ ਉਹ ਸਾਰੇ ਹੀ ਚੋਰ ਹੈ,
ਹਾਂ ਹੂੰ ਹੂੰ
ਸਾਡੇ ਭਾਅ ਦੇ ਤਾਂ ਉਹ ਸਾਰੇ ਹੀ ਚੋਰ ਹੈਗੇ ਆ।
ਹੂੰ
ਤੇ ਜਦੋਂ ਸਾਰੇ ਨੀਤੀਆਂ ਲਾਗੂ ਕਰਦੇ ਆ, ਉਹ ਸਾਰੇ ਹੀ ਚੋਰ ਆ, ਇੱਕ ਤਰ੍ਹਾਂ ਦੇ ਠੱਗ ਹੈਗੇ ਆ, ਉਹ ਉਹਨਾਂ ਦਾ ਵਿਰੋਧ ਕਰਦੇ ਆ।
ਹਾਂ ਹਾਂ ਠੀਕ ਹੈ।
ਹੈਂ ਮਤਲਬ ਜੇ ਆ ਕੇ ਲੋਕਾਂ ਨੂੰ ਪੁੱਛਣਗੇ, ਉਹ ਉਹ ਫਿਰ ਉਹ- ਉਹਨਾਂ ਨੂੰ ਅਸੀਂ ਦੱਸ ਦਿਆਂਗੇ ਤੁਸੀਂ ਕਿੰਨੇ ਕੁ ਭਲੇ ਮਾਨਸ ਹੋ।
ਹੂੰ ਠੀਕ ਹੈ।
ਠੀਕ ਆ ਕਿ ਨਹੀਂ?
ਹਾਂਜੀ, ਤੁਸੀਂ ਕਹਿੰਦੇ ਹੋ ਵੀ ਕਰਪਸ਼ਨ ਖਤਮ ਹੋ ਗਈ ਜਾਂ ਕਿਵੇਂ, ਉਹ ਤਾਂ ਨੰਗੇ ਚਿੱਟੇ ਦਿਨ ਹੋਈ ਜਾਂਦੀ ਹੈ। ਹੁਣ ਗੋਨਿਆਣੇ ਮੰਡੀ ਦਫ਼ਤਰ ਦੇ ਵਿੱਚ ਇੱਕ ਬੰਦਾ ਦਫ਼ਤਰ 'ਚ ਬੈਠਾ ਹੈਗਾ, ਉਹ ਉਹ ਬਾਹਰ ਉਹਦੇ ਲਿਖ ਕੇ ਲਾਇਆ ਪਿਆ ਮੋਟੇ ਅੱਖਰਾਂ 'ਚ ਵੀ ਬਾਹਰੋਂ ਭਰਾ ਕਨੈਕਸ਼ਨਾਂ ਦੇ ਫਾਰਮ ਭਰਾਏ ਐਕਸੈਪਟ ਨਹੀਂ ਕੀਤੇ ਜਾਣਗੇ, ਫਾਰਮ ਦਫ਼ਤਰ ਦੇ ਅੰਦਰੋਂ ਭਰਾਓ।
ਹੂੰ
ਜਦੋਂ ਬੰਦਾ ਅੰਦਰ ਜਾਂਦਾ ਹੈ ਤੇ ਉਹ ਜਿਹੜਾ ਫਾਰਮ ਭਰਨ ਵਾਲਾ ਬੰਦਾ ਉਹ ਸੌ ਰੁਪਈਆ ਫਾਈਲ ਦਾ ਲੈਂਦਾ।
ਅੱਛਾ ਜੀ।
ਉਹ ਜੇ ਤਾਂ ਹੁਣ ਸਰਕਾਰ ਨੇ ਭਰਾਇਆ ਤੇ ਨਾ ਉਹਦੀ ਕੋਈ ਪਰਚੀ ਨਹੀਂ, ਕੋਈ ਰਸੀਦ ਨਹੀਂ। ਉਹ ਬੰਦਾ ਜੇ ਬਾਹਰ ਦਾ ਪ੍ਰਾਈਵੇਟ ਇਹਨਾਂ ਨੇ ਬਿਠਾ ਰੱਖਿਆ ਹੈ, ਵੇਖੋ ਬਿਜਲੀ ਬੋਰਡ ਦੀ ਮਚਾਉਂਦਾ ਹੈ ਤੇ ਜਿਹੜਾ ਪ- ਪਾਣੀ ਦਾ ਖਰਚਾ ਉਹ ਹੈ, ਫਰਨੀਚਰ ਉਹਦਾ ਤੋੜਦਾ, ਕਮਰਾ ਇੱਕ ਦਾ ਕਿੰਨਾ ਕਿਰਾਇਆ, ਉਹ ਕਮਰਾ ਮੱਲੀ ਬੈਠਾ ਹੈਗਾ ਹੈਂ, ਤੇ ਪੈਸੇ ਉਹ ਲੋਕਾਂ ਤੋਂ ਪ੍ਰਾਈਵੇਟ ਸੌ ਰੁਪਈਆ ਫਾਈਲ ਦੇ ਲਈ ਜਾਂਦਾ।
ਹੂੰ ਹੂੰ ਹੂੰ
ਮੈਂ ਅੱਜ ਇੱਕ ਫਾਈਲ ਭਰ ਕੇ ਆਇਆ, ਮੈਥੋਂ ਵੀ ਅੱਜ ਵੀ ਸੌ ਰੁਪਈਆ ਲਿਆ।
ਅੱਛਾ ਜੀ।
ਹਾਂ, ਕੀ ਉਹ ਜਿਹੜਾ ਮਤਲਬ ਐਸੀ ਦੇ ਹੁਕਮ ਮੰਨਗੇ ਵੀ ਲੋਕਾਂ ਤੋਂ ਸੌ ਰੁਪਈਆ ਲਈ ਚੱਲੋ ਤੇ ਫਾਈਲਾਂ ਭਰੀ ਚੱਲੋ?
ਅੱਛਾ ਜੀ।
ਬਾਹਰੋਂ ਅਗਲੇ ਨੇ ਪੰਜਾਹ 'ਚ ਭਰਾਉਣੀ ਹੋਵੇ, ਬਾਹਰੋਂ ਅਗਲੇ ਨੇ ਆਪ ਹੀ ਭਰ ਕੇ ਦੇਣੀ ਹੋਵੇ, ਕੋਈ ਨੌਲੇਜ ਰੱਖਦਾ ਹੋਵੇ।
ਅੱਛਾ ਜੀ। ਅੱਛਾ ਜੀ।
ਹਾਂ, ਉੱਥੇ ਕਿਉਂ ਡੰਡ ਲਾਇਆ ਲੋਕਾਂ ਨੂੰ ਇਹ?
ਅੱਛਾ ਜੀ।
ਵੀ ਇੱਕ ਬੋਰਡ ਦੀ ਬਿਲਡਿੰਗ ਬਿਲਡਿੰਗ ਅਵੇਲ ਕਰਦਾ, ਉਹ ਬਿਜਲੀ ਪਾਣੀ ਉੱਥੋਂ ਦੀ ਵਰਤਦਾ ਹੈ, ਫਰਨੀਚਰ ਉੱਥੋਂ ਦਾ ਤੋੜਦਾ ਹੈ ਤੇ ਪੈਸੇ ਸੌ ਰੁਪਈਆ ਲੈ ਕੇ ਆਪਦੀ ਜੇਬ 'ਚ ਪਾਉਂਦਾ ਪਰ ਫਾਈਲ।
ਅੱਛਾ ਜੀ। ਬਾਪੂ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਕਹਿੰਦੀ ਲੋਕਾਂ ਦੇ ਐਨੇ ਕੁ ਕੰਮ ਕਰਤੇ ਅਸੀਂ ਪਿੰਡਾਂ ਦੇ ਵਿੱਚ, ਸਾਨੂੰ ਆਉਣ ਦੀ ਲੋੜ ਨਹੀਂ ਪੈਣੀ।
ਅੱਛਾ, ਫਿਰ ਹੋਰ ਗੱਲ ਹੈ, ਹੁਣ ਜਿਹੜਾ ਉੱਥੇ ਲਿਖ ਕੇ ਲਾਇਆ ਪਿਆ ਵੀ ਐਸੀ ਵੱਲੋਂ ਹੁਕਮ ਹੈ ਵੀ ਇੱਥੋਂ ਅੰਦਰੋਂ ਭਰ ਫਾਰਮ ਭਰਾਓ, ਦਫ਼ਤਰ ਚੋਂ ਦਫ਼ਤਰ ਚੋਂ ਭਰਾਓ, ਬਾਹਰੋਂ ਫਾਰਮ ਭਰਾਏ ਅਸੀਂ ਨਹੀਂ ਮਨਜ਼ੂਰ ਨਹੀਂ ਕੀਤੇ ਜਾਣਗੇ।
ਹਾਂ। ਹੂੰ
ਹੁਣ ਉਹ ਐਸਸੀ ਸਾਹਿਬ ਨੇ ਪਤਾ ਨਹੀਂ ਵੀ ਉਹ ਉਹਦੀ ਡਿਊਟੀ ਐਸਸੀ ਸਾਹਿਬ ਨੇ ਲਾਈ ਆ ਵੀ ਸੌ ਰੁਪਈਆ ਲਈ ਚੱਲ, ਜਾਂ ਇਹ ਥੱਲੇ ਆਪ ਹੀ ਲਈ ਜਾਂਦੇ ਨੇਗੇ।
ਅੱਛਾ। ਅੱਛਾ ਜੀ।
ਹਾਂ, ਮੈਂ ਅੱਜ ਹੁਣੇ ਦੇ ਕੇ ਅੱਜ ਦੀ ਡੇਟ ਦੇ ਪੰਜ ਤਰੀਕ ਦੇ ਵਿੱਚ।
ਠੀਕ ਹੈ। ਠੀਕ ਹੈ ਜੀ।
ਹਾਂ।
ਉਹ ਜਿਹੜਾ ਵ- ਮਤਲਬ ਲਿਟਰੇਚਰ ਆ, ਫਾਈਲਾਂ ਨਹੀਂ ਆ, ਫਾਰਮ ਹੈ, ਸਟੇਸ਼ਨਰੀ ਹੈ, ਉਹ ਸਾਰੀ ਬੋਰਡ ਦੀ ਹੈ।
ਅੱਛਾ
ਕੀ ਉਹ ਆਪਦੀ ਪ੍ਰਾਈਵੇਟ ਉਥੇ ਮਤਲਬ ਆਪਦੇ ਸਟੇਸ਼ਨਰੀ ਲੈ ਕੇ ਤੇ ਲੋਕਾਂ ਤੋਂ ਪੈਸੇ ਬਟੋਰੀ ਜਾਂਦਾ?
ਜੀ। ਬਾਪੂ ਜੀ, ਪਿਛਲੀਆਂ ਸਰਕਾਰਾਂ ਦੀ ਗੱਲ ਕਰੀਏ ਆਪਾਂ, ਅਕਾਲੀ ਦਲ ਨੇ ਵੀ ਰਾਜ ਕੀਤਾ, ਕਾਂਗਰਸ ਨੇ ਵੀ ਰਾਜ ਕੀਤਾ, ਕਿਵੇਂ ਦਾ ਰਾਜ ਰਿਹਾ ਉਹਨਾਂ ਦਾ ਤੇ ਆਮ ਆਦਮੀ ਪਾਰਟੀ ਦਾ ਕਿਵੇਂ ਦਾ ਰਾਜ ਰਿਹਾ?
ਤੈਨੂੰ ਮੈਂ ਪਹਿਲੇ ਹੀ ਕਹੇ ਤੇ ਵੀ ਸਾਰੇ ਇੱਕੋ ਜਿਹੇ ਆ।
ਸਾਰੇ ਇੱਕੋ ਜਿਹੇ ਆ।
ਹਾਂ, ਕੋਈ ਕੋਈ ਇਹਨਾਂ ਚੋਂ ਠੀਕ ਨਹੀਂ ਗਾ।
ਠੀਕ ਹੈ।
ਜਦੋਂ ਉਹ ਨੀਤੀਆਂ ਉਹਨਾਂ ਦੀਆਂ ਉਹਨਾਂ ਦੀਆਂ ਲਾਗੂ ਕਰਦੇ ਆ ਸਰਮਾਏਦਾਰਾਂ ਦੀਆਂ, ਹੈਂ, ਠੀਕ ਹੈ ਨਾ, ਤੇ ਉਹ ਸਾਰੇ ਫਿਰ ਉਹ ਸਾਡੇ ਭਾਅ ਦੇ ਤਾਂ ਇੱਕੋ ਜਿਹੇ ਆ, ਜੋ ਸਾਡੇ ਤੇ ਮਾਰ ਪੈਂਦੀ ਹੈ ਸਾਰਿਆਂ ਨੂੰ।
ਹੂੰ ਇੱਕ ਇੱਕ ਤੁਸੀਂ ਕਹਿੰਦੇ ਹੋ ਸਾਰੇ ਇੱਕੋ ਜਿਹੇ, ਆਮ ਆਦਮੀ ਪਾਰਟੀ ਨੇ ਇੱਕ ਵੱਖਰੀ ਗੱਲ ਕੀਤੀ ਸੀ, ਕਹਿੰਦੇ ਕਿ ਅਸੀਂ ਸੱਥਾਂ 'ਚੋਂ ਸਰਕਾਰ ਚਲਾਵਾਂਗੇ। ਇੱਥੇ ਆਪਾਂ ਸੱਥ ਦੇ ਵਿੱਚ ਬੈਠੇ ਹਾਂ, ਤੁਹਾਨੂੰ ਕਿਤੇ ਆਉਂਦੇ ਆ ਸੱਥ ਦੇ ਵਿੱਚ?
ਤੇ ਆਈ ਹੈਂ, ਕਿਤੇ ਨਹੀਂ ਆਏਗੇ। ਜੇ ਆ ਜਾਣ ਤਾਂ ਖਬਰ ਫਿਰ ਅਸੀਂ ਉਹਨਾਂ ਨੂੰ ਪੁੱਛਾਂਗੇ, ਜੇ ਆਏ ਤਾਂ ਇੱਥੇ ਉਹਨਾਂ ਨੂੰ ਵੀ ਪੁੱਛ ਲਾਂਗੇ।
ਉਹ ਤਾਂ ਕਹਿੰਦੇ ਅਸੀਂ ਤਾਂ ਅ, ਜਾ ਜਾ ਕੇ ਘਰਾਂ 'ਚ ਜਾ ਕੇ ਪੁੱਛਦੇ ਹਾਂ, ਕਿਸੇ ਦੀ ਦੁੱਖ ਤਕਲੀਫ ਹੁੰਦੀ ਹੈ ਤਾਂ।
ਤੇ ਐ ਆ ਇੰਨੇ ਬੰਦੇ ਬੈਠੇ ਆ, ਜੇ ਇਹ ਦੱਸ ਦੇਣਗੇ ਤੁਹਾਨੂੰ ਆਏ ਹੋਣ ਤਾਂ ਕਿਸੇ ਦੇ ਘਰੇ ਪੁੱਛਣ।
ਹੂੰ ਉਹਨਾਂ ਨੂੰ ਵੀ ਪੁੱਛਾਂਗੇ ਕਿਤੇ ਤੁਹਾਨੂੰ ਮਿਲੇ ਆ, ਨਜ਼ਰ ਆਏ ਆ?
ਨਹੀਂ, ਸਾਨੂੰ ਤਾਂ ਭਰਾ ਮੈਨੂੰ ਤਾਂ ਕੋਈ ਮਿਲਿਆ ਨਹੀਂਗਾ।
ਠੀਕ ਹੈ। ਬਾ- ਬਾਪੂ ਜੀ, ਸੱਥ 'ਚ ਬੈਠੇ ਹੋ, ਕਿਵੇਂ ਐਮਐਲਏ ਆ ਜਾਂਦੇ ਆ ਫਿਰ ਆਮ ਆਦਮੀ ਪਾਰਟੀ?
ਬਾਕੀ ਆ ਬੰਦੇ ਬੈਠੇ ਆ, ਦੱਸ ਦੇਣਗੇ ਜੇ ਕੋਈ ਆਇਆ ਹੋਇਆ।
ਨਾ ਨਾ, ਕੋਈ ਨਹੀਂ ਆਉਂਦਾ ਜੀ।
ਅੱਛਾ ਜੀ।
ਹਾਂਜੀ।
ਇਹ ਨਾ ਹੋਵੇ ਕਿਤੇ ਤੁਸੀਂ ਦੁਪਹਿਰੇ ਘਰੇ ਸੌਣ ਜਾਂਦੇ ਹੋ, ਉਦੋਂ ਆ ਜਾਂਦੇ ਹੋਣ।
ਨਹੀਂ, ਕਿਉਂਕਿ ਲੋਕਾਂ ਨੂੰ ਚੋਰੀਆਂ ਨੂੰ ਪਤਾ ਆਉਣਗੇ।
ਅੱਛਾ।
ਜਿਵੇਂ ਤੁਸੀਂ ਆਏ ਹੋ ਹੁਣ, ਹੁਣ ਕਿਵੇਂ ਜਾਗਦੇ ਬੈਠੇ ਹਾਂ ਅਸੀਂ।
ਅੱਛਾ ਜੀ, ਠੀਕ ਹੈ।
ਇੱਥੇ ਲੋਕ ਜੇ ਮੈਂ ਨਹੀਂ ਬੈਠੇ, ਹੋਰ ਮੇਰੇ ਭਰਾ ਬੈਠੇ ਹੁੰਦੇ ਤੇ ਸਾਰਾ ਪਿੰਡ ਇੱਥੇ ਦੋ ਮਿੰਟ ਵਿਹਲੇ ਬੰਦੇ ਇੱਥੇ ਆਉਂਦੇ ਆ ਗੱਲਾਂ ਬਾਤਾਂ ਕਰਨ ਵਾਸਤੇ, ਆਹ ਰਾਜਨੀਤਿਕ ਗੱਲਾਂ ਬਾਤਾਂ ਵੀ ਕਰਦੇ ਆ।
ਹਾਂ। ਹੂੰ ਕਹਿੰਦੇ ਸੱਥਾਂ ਦੇ ਵਿੱਚੋਂ ਮਲਾਈ ਹੈ ਜਿਹੜੀ ਨਿੱਤਰ ਕੇ ਆਉਂਦੀ ਹੈ, ਖੁੰਡ ਚਰਚਾ ਕਰਦੇ ਹੋ, ਕਿਵੇਂ ਦੀ ਲੱਗਦਾ ਤੁਹਾਨੂੰ ਬਠਿੰਡਾ ਹੌਟ ਸੀਟ ਤੇ ਕਿਹਦੀ ਚਰਚਾ ਹੁੰਦੀ ਹੈ?
ਨਹੀਂ, ਠੀਕ ਹੈ ਜੀ। ਹਜੇ ਤਾਂ ਕਿਸੇ ਦੀ ਚਰਚਾ ਨਹੀਂ ਜੀ, ਕੋਈ ਆਈ ਨਹੀਂ ਕੋਈ।
ਉਹ ਤਾਂ ਮੈਦਾਨ 'ਚ ਉਤਰੇ ਪਏ ਆ, ਰੈਲੀਆਂ 'ਚ ਘਰਾਂ ਦੇ ਜਾ ਜਾ ਕੇ ਤਾਂ ਪੈਰੀ ਹੱਥ ਲਾਈ ਜਾਂਦੇ ਆ।
ਨਹੀਂ, ਹਜੇ ਕੋਈ ਨਹੀਂ, ਜਦੋਂ ਇਹ ਟਿਕਟਾਂ ਟੁਕਟਾਂ ਦੇਣਗੇ ਅਤੇ ਪ੍ਰਚਾਰ ਸ਼ੁਰੂ ਕਰਨਗੇ ਫਿਰ ਪਤਾ ਲੱਗੂਗਾ।
ਟਿਕਟਾਂ ਦੇਤੀਆਂ, ਗੁਰਮੀਤ ਖੁੱਡੀਆਂ ਨੂੰ ਟਿਕਟ ਦੇ ਦਿੱਤੀ ਆਮ ਆਦਮੀ ਪਾਰਟੀ ਨੇ, ਲੱਖਾ ਸਿਧਾਣਾ ਚੋਣ ਲੜੇਗਾ, ਬੀਬਾ ਹਰਸਿਮਰਤ ਕੌਰ ਬਾਦਲ ਲੜਨਗੇ ਤੇ ਰਾਜਾ ਵੜਿੰਗ ਜਾਂ ਉਹਨਾਂ ਦੇ ਘਰ ਵਾਲੀ ਅਮਰਤਾ ਵੜਿੰਗ ਲੜਨਗੇ ਚੋਣ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਕਿਵੇਂ ਦਾ ਲੱਗਦਾ ਕੌਣ ਚੋਣ ਜਿੱਤ ਸਕਦਾ ਇੱਥੋਂ ਬਠਿੰਡਾ ਲੋਕ ਸਭਾ ਤੋਂ?
ਹਜੇ ਕੁਛ ਕਹਿ ਨਹੀਂ ਸਕਦੇ ਜੀ।
ਬਟ ਫਸਵਾਂ ਮੈਚ ਰਹੂਗਾ। ਬੀਬਾ ਹਰਸਿਮਰਤ ਕੌਰ ਬਾਦਲ ਨੂੰ ਕਹਿੰਦੇ ਵੱਧ ਵੋਟਾਂ ਪੈਂਦੀਆਂ ਨੇ ਇੱਥੇ।
ਪੈਣਗੀਆਂ ਜੀ ਵੱਧ ਉਹਨੂੰ।
ਠੀਕ ਹੈ। ਕਿਵੇਂ ਚੰਗੇ ਕੰਮ ਕੀਤੇ ਸੀ ਉਹਨੇ ਕਿਸਾਨਾਂ ਦੇ?
ਹਾਂ, ਸਬਰੀ ਕੁਛ ਕਿਸਾਨਾਂ ਬਾਦਲ ਸਰਕਾਰ ਕੁਛ ਬਾਦਲ ਦੇ ਲੋਕਾਂ ਦੇ ਕਿਸਾਨਾਂ ਦੇ ਹਿੱਤ 'ਚ ਰਹੀ ਆ, ਹਿੱਤ 'ਚ ਰਹੀ ਆ ਬਾਕੀਆਂ ਪਾਰਟੀਆਂ ਨਾਲੋਂ।
ਹੂੰ ਅੱਛਾ ਜੀ।
ਹਾਂਜੀ।
ਕਹਿੰਦੇ ਹਰੀ ਕ੍ਰਾਂਤੀ ਬਾਦਲ ਕਿਆ ਨੇ ਲੈ ਕੇ ਆਂਦੀ ਆ, ਇਹ ਗੱਲ ਸੱਚੀ ਹੈ?
ਲਿਆਂਦੀ ਸੀ, ਇਸ ਗੱਲ ਠੀਕ ਹੈ ਜੀ। ਹਾਂਜੀ।
ਕਹਿੰਦੇ ਕੋਠੀਆਂ ਜੇ ਪਾਈਆਂ ਤਾਂ ਕਹਿੰਦੇ ਕਿਸਾਨਾਂ ਦੀ ਬ- ਅਹ ਨੂੰ ਜੇ ਅੱਜ ਕੋਠੀਆਂ ਪਾਈਆਂ ਨੇ, ਕੋਠੀਆਂ ਦੇ ਮਾਲਕ ਹੋਏ ਆ ਤਾਂ ਬਾਦਲ ਕਹਿੰਦੇ ਹਰੀ ਕ੍ਰਾਂਤੀ ਲਿਆਂਦੀ ਤੇ ਕਿਸਾਨਾਂ ਦੇ ਫਸਲਾਂ ਹੋਣ ਲੱਗੀਆਂ ਫੇਰ ਪਾਈਆਂ ਨਹੀਂ।
ਠੀਕ ਹੈ ਜੀ, ਮੋਟਰਾਂ ਮਾਟਰਾਂ ਬਹੁਤ ਦਿੱਤੀਆਂ ਜੀ।
ਅੱਛਾ ਜੀ, ਚੰਗਾ ਕੰਮ ਕੀਤਾ।
ਹੂੰ। ਵਧੀਆ ਕੀਤਾ ਜੀ, ਠੀਕ ਹੈ।
ਕੁਝ ਲੋਕ ਤਾਂ ਕਹਿੰਦੇ ਪਾਣੀ ਥੱਲੇ ਜਾ ਵੜਿਆ, ਕਹਿੰਦੇ ਮੋਟਰਾਂ ਲਾਤੀਆਂ।
ਪਾਣੀ ਤਾਂ ਫਿਰ ਇਹ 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 ਤਾਂ ਪਾਣੀ ਨਾ ਮੋਟਰਾਂ ਦੇ ਫਿਰ ਵੀ ਜਾਣਾ ਸੀ, ਇਹ ਤਾਂ ਧਰਤੀ ਦਾ ਵਾਹਣ ਹੁੰਦਾ, ਪਾਣੀ ਬਦਲਦਾ ਰਹਿੰਦਾ।
ਹੂੰ
ਜਦੋਂ ਆਪਣੇ ਪਹਿਲਾਂ ਇੱਥੇ ਢਾਈ ਤਿੰਨ ਸੌ 'ਤੇ ਹੀ ਪਾਣੀ ਦਾ ਮੁੜ ਕੇ ਤਾਂ ਆ ਗਿਆ, ਹੁਣ ਜਿੱਥੇ ਪਹਿਲਾਂ ਉੱਤਾ ਉੱਚੇ ਉੱਚਾ ਹੀ ਪਾਣੀ ਉੱਥੇ ਥੱਲੇ ਜਾ ਵੜਿਆ।
ਬਾਕੀ ਜਿਹੜਾ ਹੁਣ ਮਾਲ ਮਹਿਕਮੇ ਦੇ ਵਿੱਚ ਕੰਮ ਉਲਝਿਆ ਹੈਗਾ। ਆਖਦੇ ਸੀ ਤਹਿਸੀਲਾਂ ਦੇ ਵਿੱਚੋਂ ਕਰਪਸ਼ਨ ਚੱਕ ਦਿਆਂਗੇ, ਤਹਿਸੀਲਾਂ ਦੇ ਵਿੱਚ ਕਰਪਸ਼ਨ ਉਦੋਂ ਵੀ ਵੱਧ ਗਈ।
ਅੱਛਾ ਜੀ।
ਹਾਂ, ਆ ਪਟਵਾਰੀਆਂ ਨੇ ਚਾਰ ਸਾਲੇ ਬਣਾਏ ਆ, ਇੰਨੇ ਘਪਲੇ ਕੀਤੇ ਆ ਇਹਦੇ 'ਚ ਅਤੇ ਇੰਨਾ ਰਿਕਾਰਡ ਦੀ ਐ ਮਧਾਣੀ ਮਾਰੀ ਆ ਰਿਕਾਰਡ ਦੇ ਵਿੱਚ, ਕਿਸੇ ਦਾ ਕੋਈ ਕਿਸੇ ਦਾ ਨਾ ਕੋਈ ਖਸਰਾ ਨੰਬਰ ਸਹੀ ਆ, ਨਾ ਕਿਸੇ ਦਾ ਰਕਬਾ ਸਹੀ ਆ। ਉਹਦੇ 'ਚ ਆਖਦੇ ਨੇ ਫਰਦ ਬਦਰ ਬਣੂਗੀ ਜੀ, ਫਰਦ ਬਦਰ ਦੇ ਪੈਸੇ ਦਿਓ, ਦੱਸੋ।
ਅੱਛਾ ਜੀ।
ਹਾਂ ਵੀ ਉਹ ਉਹ ਰਿਕਾਰਡ ਦੇ ਵਿੱਚ ਗਲਤੀ ਕਿਹਨੇ ਕੀਤੀ ਆ? ਉਹ ਜ਼ਿਮੀਂਦਾਰਾਂ ਨੇ ਕੀਤੀ ਆ।
ਨਹੀਂ ਬਾਪੂ ਜੀ, ਆਮ ਆਦਮੀ ਪਾਰਟੀ ਨੇ ਫਲੈਕਸ ਬੋਰਡ ਵੱਡੇ ਵੱਡੇ ਲਾਤੇ, ਕਹਿੰਦੇ ਅਸੀਂ ਭ੍ਰਿਸ਼ਟਾਚਾਰੀ ਆ ਜਿਹੜੇ ਅੰਦਰ ਜੇਲ੍ਹਾਂ ਦੇ ਵਿੱਚ ਡੱਕਤੇ, ਨਜ਼ਰ ਆ ਰਹੇ ਆ ਤੁਹਾਨੂੰ ਕਿਤੇ?
ਹੈਂ ਕਿ ਭ੍ਰਿਸ਼ਟਾਚਾਰ ਕੋਈ ਇੱਥੇ ਸਾਡੇ ਸਾਹਮਣੇ ਭ੍ਰਿਸ਼ਟਾਚਾਰ ਕਰੀ ਜਾਂਦੇ, ਕਿਸੇ ਨੇ ਨਹੀਂ ਡੱਕਿਆ ਕਿਸੇ ਨੂੰ।
ਅੱਛਾ ਜੀ।
ਹਾਂ, ਕੌਣ ਸ਼ਿਕਾਇਤ ਕਿਹੜਾ ਕੋਈ ਸੁਣਦਾ ਹੈਗਾ?
ਸ਼ਿਕਾਇਤ ਕੀਤੀ ਕਦੇ?
ਸ਼ਿਕਾਇਤ ਕੀਤੀ ਜਦੋਂ ਹੁਣ ਇੱਕ ਪਟਵਾਰੀ ਐਮ ਐਲ ਏ ਦਾ ਫੋਨ ਨਹੀਂ ਚੱਕਦਾ, ਕੋਈ ਸ਼ਿਕਾਇਤ ਕਿਹਦੇ ਕੋਲੇ ਕਰੂ ਕੋਈ?
ਅੱਛਾ ਜੀ। ਹੂੰ। ਬਾਪੂ ਜੀ, ਆਮ ਆਦਮੀ ਪਾਰਟੀ ਨੇ ਜਦੋਂ ਸੱਤਾ ਦੇ ਵਿੱਚ ਆਉਣਾ ਸੀ, ਕਹਿੰਦੇ ਅਕਾਲੀ ਦਲ ਨੇ ਨਸ਼ਾ ਜਿਹੜਾ ਆਮ ਵਿਕਾਇਆ ਤੇ ਅਕਾਲੀ ਦਲ ਨਸ਼ਾ ਵੇਚਦਾ ਸੀ, ਪਰ ਹੁਣ ਨਸ਼ਾ ਘਟਿਆ ਤੁਹਾਨੂੰ ਲੱਗਦਾ?
ਨਹੀਂ ਵੇਚਦਾ ਕੋਈ, ਜਿਹੜਾ ਕੋਈ ਅਕਾਲੀ ਦਲ ਦਾ ਨਸ਼ਾ ਵੇਚਦਾ ਸੀ ਉਹ ਕੋਈ ਟੰਗਿਆ ਤਾਂ ਹੈ ਨਹੀਂ ਵੀ ਉਹ ਜੇਲ੍ਹ 'ਚ ਬੈਠਾ ਗਾ ਅਕਾਲੀ ਦਲ ਦਾ ਕੋਈ ਲੀਡਰ ਜਾਂ ਵਰਕਰ, ਵੀ ਭਾਈ ਉਹਨੂੰ ਸਜ਼ਾ ਹੋ ਗਈ ਅਤੇ ਉਹ ਸਾਬਤ ਹੋ ਗਿਆ।
ਹੂੰ
ਐਲੀ ਐਲੀਗੇਸ਼ਨ ਹੀ ਹੈ। ਨਸ਼ਾ ਤਾਂ ਉਦੋਂ ਹੀ ਵਿਕਦਾ ਸੀ, ਨਸ਼ਾ ਹੁਣ ਵੀ ਵਿਕੀ ਜਾਂਦਾ।
ਹੂੰ। ਬਾਪੂ ਜੀ, ਇਹ ਲੀਡਰ ਇੱਕ ਦੂਜੇ ਤੇ ਇਲਜ਼ਾਮ ਕਿਉਂ ਲਾਉਂਦੇ ਆ? ਇਹ ਉਸ ਨੂੰ ਉਹ ਉਹਨੂੰ ਨਿੰਦੀ ਜਾਂਦਾ, ਉਹ ਉਹਨੂੰ ਨਿੰਦੀ ਜਾਂਦਾ, ਪਰ ਹੁਣ ਮੋਦੀ ਨੂੰ ਭਜਾਉਣ ਦੇ ਲਈ ਇਕੱਠੇ ਆ।
ਬਈ ਲੀਡਰਾਂ ਲੀਡਰਾਂ ਦਾ ਤਾਂ ਕੋਈ ਮਤਲਬ ਲੈਵਲ ਹੀ ਨਹੀਂ ਰਿਹਾ ਲੀਡਰਾਂ ਵਾਲਾ।
ਅੱਛਾ ਜੀ।
ਉਹ ਇੰਨੀ ਘਟੀਆ ਸ਼ਬਦਾਵਲੀ ਵਰਤਦੇ ਆ ਵੀ ਇੱਥੇ ਖੁੰਡਾਂ 'ਤੇ ਅਸੀਂ ਵੀ ਨਹੀਂ ਉਹੀ ਇੱਕ ਦੂਜੇ ਦੇ ਵਰਤਦੇ।
ਤੇ ਬਾਪੂ ਰੋਟੀ ਇਕੱਠੇ ਖਾ ਲੈਂਦੇ ਆ।
ਡਿਬੇ ਡਿਬੇ ਡਿਬੇਟ 'ਤੇ ਬੈਠੇ ਇੱਕ ਦੂਜੇ 'ਤੇ ਇੰਨਾ ਮਤਲਬ ਭੱਦੀ ਭਾਸ਼ਾ ਵਰਤਦੇ ਆ ਜਿਹਦਾ ਕੋਈ ਉਹ ਨਹੀਂ।
ਹੂੰ
ਭੱਦੇ ਉਹ ਇਲਜ਼ਾਮ ਲਾਉਂਦੇ ਨੇਗੇ ਬਹੁਤ ਵਧੀਆ, ਜਿਹੜੇ ਮਤਲਬ ਕਿਸੇ ਨੂੰ ਲਾਉਣੇ ਨਹੀਂ ਚਾਹੀਦੇ ਗੇ, ਐਡੇ ਮਾੜੇ ਇਲਜ਼ਾਮ ਲਾਉਂਦੇ ਨੇਗੇ।
ਹੂੰ।
ਅਤੇ ਕੋਈ ਕਿਸੇ ਪਾਰਟੀ 'ਚ ਰਲੀ ਜਾਂਦਾ, ਕੋਈ ਕਿਸੇ ਪਾਰਟੀ 'ਚ ਰਲੀ ਜਾਂਦਾ, ਇਹਨਾਂ ਦਾ ਆਪਦਾ ਕੋਈ ਕਰੈਕਟਰ ਹੀ ਨਹੀਂ ਗਾ।
ਅੱਛਾ ਜੀ।
ਕੋਈ ਇਹਨਾਂ 'ਚ ਕੋਈ ਉਹ ਹੈ ਹੀ ਨਹੀਂ।
ਬਾਪੂ ਜੀ, ਕਿਵੇਂ ਦੇਖਦੇ ਹੋ?
ਅੱਜ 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 ਕਿਸੇ ਨੂੰ ਗਾਲਾਂ ਕੱਢੀ ਜਾਂਦੇ ਆ, ਅਗਲੇ ਦਿਨ ਉਧਰ ਪਾਰਟੀ ਜਾ ਕੇ ਉਹਦੇ ਗੁਣ ਗਾਈ ਜਾਂਦੇ ਆ। ਦੱਸੋ ਇਹਨਾਂ ਪਰ ਇਹਨਾਂ ਦਾ ਕੋਈ ਕਰੈਕਟਰ ਹੀ ਨਹੀਂ ਰਿਹਾ ਲੀਡਰਾਂ ਦਾ।
ਅੱਛਾ, ਇੱਕ ਪਾਸੇ ਮੋਦੀ ਨੂੰ ਭਜਾਉਣ ਦੇ ਲਈ ਪੰਜਾਬ ਦੇ ਲੀਡਰ, ਪੰਜਾਬ ਦੀ ਜਿਹੜੀ ਲੀਡਰਸ਼ਿਪ ਆ ਜਾਂ ਇੰਡੀਆ ਗੱਠਜੋੜ ਹੋ ਰਿਹਾ, ਤੇ ਦੂਜੇ ਪਾਸੇ ਲੀਡਰ ਪੰਜਾਬ ਦੇ ਪਾਰਟੀਆਂ ਦੇ ਵਿੱਚੋਂ ਨਿਕਲ ਨਿਕਲ ਕੇ ਮੋਦੀ ਦੀ ਅਮ, ਪਾਰਟੀ ਦੇ ਵਿੱਚ ਚਲੇ ਜਾ ਰਹੇ ਆ।
ਹਾਂ, ਉਹ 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 ਉਹਨਾਂ ਲੋਕਾਂ ਨੇ ਮਾੜੇ ਕੰਮ ਕੀਤੇ ਆ, ਘਪਲੇ ਕੀਤੇ ਆ, ਉਹ ਚੋਰ ਨੇ, ਉਹ ਈ ਡੀ ਤੋਂ ਡਰਦੇ ਨੇਗੇ।
ਹੂੰ ਹੂੰ। ਅੱਛਾ ਜੀ।
ਹਾਂ, ਜਿਹੜੇ ਜਿਹੜੇ ਆਮ ਲੋਕ ਸਾਫ਼ ਹੈ ਜਾਂ ਸਾਡੇ ਜ਼ਿਮੀਂਦਾਰ ਹੈ, ਕਿਸਾਨ ਹੈ, ਜੋ ਵੀ ਆ, ਛੋਟੇ ਦੁਕਾਨਦਾਰ ਹੈ, ਮਜ਼ਦੂਰ ਹੈ, ਉਹ ਉਹ ਸਾਰੇ ਇਹਦਾ ਵਿਰੋਧ ਕਰਨਗੇ ਕਰਨਗੇ ਇਹਦਾ ਭਾਜਪਾ ਦਾ।
ਕਿਵੇਂ ਲ- ਪਰ ਲੀਡਰ ਵੀ ਤਾਂ ਕਿਸਾਨ ਹੀ ਨੇ ਬਾਪੂ ਜੀ ਉਹ ਜਾਂ-
ਲੀਡਰ ਲੀਡਰ ਕਿਸਾਨ ਨਹੀਂ ਨਾ, ਉਹ ਤਾਂ ਕਿਸਾਨੀ ਚੋਂ ਨਿਕਲ ਕੇ ਅਮੀਰ ਬਣੇ ਬੈਠੇ ਆ ਲਾ ਕੇ ਤੁੱਕੇ।
ਹੂੰ ਹੂੰ। ਆਮ ਆਦਮੀ ਪਾਰਟੀ ਦੀ ਸੀਐਮ ਭਗਵੰਤ ਮਾਨ ਕਹਿੰਦਾ ਮੈਂ ਕਿਸਾਨਾਂ ਦਾ ਮੁੰਡਾ, ਕਹਿੰਦਾ ਛੋਟੇ ਜਿਹੇ ਆਮ ਵਰਗ ਦਾ ਮੁੰਡਾ ਸੀ, ਕਹਿੰਦਾ ਜਿਹਨੂੰ ਪ- ਬਣਾਇਆ ਜੀ।
ਨਹੀਂ ਕਰਤਾ ਠੀਕ ਹੈ। ਅਤੇ ਆਹ ਹੁਣ ਆਹ ਮੰਡੀਆਂ ਕਿਉਂ ਰੱਦ ਕਰਤੀਆਂ ਸੀਗੀਆਂ ਜਿਹੜੀਆਂ ਪੱਚੀ ਛੱਬੀ ਬੰ ਮੰਡੀਆਂ ਰੱਦ ਕੀਤੀਆਂ, ਹੁਣ ਫੇਰ ਉਹ ਬਹਾਲ ਕਰਤੀਆਂ, ਦੱਸੋ ਕੀ ਲੋੜ ਪਈ ਸੀ?
ਹੂੰ। ਪਹਿਲਾਂ ਫੈਸਲਾ ਲੈ ਲੈਂਦੇ, ਮੁੜ ਕੇ ਬਦਲ ਦਿੰਦੇ ਆ।
ਹਾਂ, ਗੱਲ ਤਾਂ ਇਹ ਹੈ, ਦੋ ਕਿਸਾਨਾਂ ਨੇ ਵਿਰੋਧ ਕੀਤਾ ਕਰ, ਜੇ ਨਾ ਹੀ ਲੈਂਦੇ ਤਾਂ ਕਿਉਂ ਪਾਰਟੀ 'ਤੇ ਇਹ ਧੱਬਾ ਲੱਗਦਾ?
ਅੱਛਾ ਜੀ। ਹੁਣ ਆਉਣਗੇ ਤੇ ਪੁੱਛੋਗੇ ਉਹਨਾਂ ਨੂੰ
ਪਾਰਟੀ ਬਾਰੇ? ਹਾਂ, ਸਵਾਲ ਸਾਰਾ ਸਾਰਿਆਂ ਤੋਂ ਪੁੱਛੇ ਜਾਣਗੇ ਸਵਾਲ।
ਭਗਵੰਤ ਮਾਨ? ਅੱਛਾ ਜੀ।
ਹਾਂ, ਸਾਰੀਆਂ ਤਰ੍ਹਾਂ ਜਿਹੜੀਆਂ ਜਿਹੜੀਆਂ ਕਿਸੇ ਨੇ ਗਲਤੀਆਂ ਕੀਤੀਆਂ ਲੋਕ ਅਹਿਸਾਸ ਕਰਾਉਣਗੇ।
ਅੱਛਾ ਜੀ।
ਬਾਪੂ ਜੀ, ਕਿਵੇਂ ਨਸ਼ਾ ਬੰਦ ਹੋਇਆ ਜੀ?
ਨਹੀਂ ਹੋਇਆ।
ਅੱਛਾ ਜੀ।
ਹਾਂ, ਕੱਖ ਨਹੀਂ ਹੋਇਆ।
ਕੱਖ ਨਹੀਂ ਹੋਇਆ ਜੀ?
ਵੱਧ ਵੱਧ ਹੋਇਆ ਨਸ਼ਾ ਤਾਂ ਸਗਾ ਵਧਿਆ।
ਇਹ ਤਾਂ ਅਕਾਲੀ ਦਲ ਨੂੰ ਕਹਿ ਦਿੰਦੇ ਸੀ ਤੁਸੀਂ ਨਸ਼ਾ ਵੇਚਦੇ ਆ ਜੀ।
ਹਾਂ, ਨਹੀਂ ਵੇਚਦੇ ਤਾਂ ਹੁੰਦੇ, ਮਜੀਠੇ ਨੇ ਬਕਾਇਆ ਨਸ਼ਾ ਲਿਆਂਦੇ ਲਿਆਂਦੇ ਉਹਨਾਂ ਨੇ ਜ਼ਿਆਦੇ ਤਾਂ।
ਅਕਾਲੀ ਦਲ ਨੂੰ। ਹਾਂ। ਅੱਛਾ ਜੀ।
ਇਹ ਉਹਨਾਂ ਦੇ ਭਾਈਵਾਲ ਬਣ ਕੇ ਹੋਣ ਵਾਲੇ।
ਅੱਛਾ ਜੀ।
ਹਾਂ, ਨਾਲ ਹੀ ਵਿੱਚ ਹੀ ਹੈ ਇਹ।
ਜੇ ਉਹਨਾਂ ਨੇ ਵਕਾਇਆ ਸੀ ਤਾਂ ਫਿਰ ਇਹਨਾਂ ਨੂੰ ਬੰਦ ਕਰ ਦੇਣਾ ਚਾਹੀਦਾ ਸੀ।
ਨਹੀਂ ਕਰਦੇ ਬੰਦ, ਜਿੰਨੇ ਸਿਆਸੀ ਪਾਰਟੀ ਦੇ ਬੰਦੇ ਹਨ ਸਾਰੇ ਸਾਰੇ ਗੱਲ ਇੱਕ ਮੰਚ ਤੇ ਇੱਕੋ ਇਕੱਠੇ ਯਾਰ, ਲੋਕਾਂ ਨੂੰ ਫੁੱਦੂ ਬਣਾਉਂਦੇ ਆ ਇਹ।
ਅੱਛਾ ਜੀ।
ਹਾਂ, ਸਾਰੇ। ਹੁਣ ਜੇ ਮੰਨ ਲਾ ਅਕਾਲੀ ਦਲ ਹੈ, ਅਕਾਲੀ ਦਲ ਜੇ ਜਿੱਤ ਵੀ ਗਿਆ, ਅਕਾਲੀ ਦਲ ਜਿੱਤ ਰਿਹਾ, ਇਹ ਮੋਦੀ ਬਣੀ ਜਾਣਗੇ ਭਾਵੇਂ ਨਾ ਗੱਠਜੋੜ ਹੋਵੇ, ਜਿੱਤ ਕੇ ਜਿੱਤ ਕੇ ਵੀ ਉਹਨਾਂ ਬਣੀ ਜਾਣ।
ਹੂੰ ਹੂੰ। ਅੱਛਾ ਜੀ। ਉਹ ਤਾਂ ਕਹਿੰਦੇ ਕਿਸਾਨਾਂ ਦੀ ਪਾਰਟੀ ਆ, ਕਿਸਾਨਾਂ ਦੇ ਨਾਲ ਆ ਸੀ।
ਅਕਾਲੀ ਦਲ ਆਖ ਆਖਣ ਨੂੰ ਆਖਿਆ ਸਾਨੂੰ ਪੁੱਛ ਕੇ ਦੇਗਾ, ਪਰ ਇਹ ਬੀਜੇਪੀ ਖੜੀ ਇਹਨਾਂ ਨੇ ਕੀਤੀ ਹੈ ਪੰਜਾਬ ਦੇ ਵਿੱਚ ਯਾਰ।
ਹਾਂ। ਅੱਛਾ ਜੀ। ਅੱਛਾ ਜੀ। ਹੁਣ ਬੀਜੇਪੀ ਤਾਂ ਇਕੱਲੀ ਲੜਦੀ ਹੈ ਚੋਣਾਂ ਹੁਣ।
ਹਾਂ, ਬਦਲ ਹੁਣ ਹੁਣ ਭਾਵੇਂ ਲੜੀ ਆ, ਹੁਣ ਉਹਦੇ ਪੈਰ ਲੱਗ ਗਏ
ਬੀਜੇਪੀ ਵਾਲੇ ਕਹਿੰਦੇ ਤੇਰਾਂ ਜਿੱਤਾਂਗੇ ਬਾਪੂ ਜੀ।
ਆਪਸ ਜਦੋਂ ਪੈਰ ਲੱਗ ਗਏ ਪੰਦਰਾਂ ਜਿੱਤਣਾ ਯਾਰ।
ਅੱਛਾ ਜੀ।
ਹਾਂ,
ਆਮ ਆਦਮੀ ਪਾਰਟੀ ਕਹਿੰਦੀ ਅਸੀਂ ਵੀ ਤੇਰਾਂ ਜਿੱਤਾਂਗੇ ਜੀ।
ਉਹ ਸਾਰੇ ਕਹਿਣਗੇ, ਸਾਰੇ ਹੀ ਐਂ ਆਖਣਗੇ, ਵੋਟਾਂ ਫੇਰ ਹੀ ਮਿਲਣਗੀਆਂ ਉਹਨਾਂ ਨੂੰ।
ਸੀਟਾਂ ਤੇਰਾਂ ਹੀ ਆ ਬਾਪੂ ਜੀ, ਸਾਰੇ ਕਹਿੰਦੇ ਤੇਰਾਂ ਤੇਰਾਂ ਜਿੱਤਾਂਗੇ।
ਸਾਰੇ ਫਿਰ ਆਪ ਬਾਬਾ ਹਰੇਕ ਹੀ ਕਹਿੰਦੇ ਵੀ ਮੈਂ ਤਕੜਾ, ਉਹਦਾ ਮ- ਉਹਦਾ ਹੁਣ ਮੈਦਾਨ ਚ ਆਏ ਨੂੰ ਪਤਾ ਲੱਗੂ।
ਅੱਛਾ ਜੀ। ਬਠਿੰਡੇ ਤੋਂ ਕੌਣ ਲੱਗਦਾ, ਕੌਣ ਜਿੱਤ ਜੂਗਾ?
ਅਸੀਂ ਕਿਸੇ ਨੂੰ ਨਹੀਂ ਕਹਿੰਦੇ ਅਜੇ ਤੱਕ। ਹਾਂ, ਕੋਈ ਅਗਲੀ ਗੱਲ ਨਹੀਂ ਰਹਿ ਗਈ।
ਅੱਛਾ ਜੀ। ਖੁੰਡ ਚਰਚਾ ਕਹਿੰਦੇ ਕ- ਇੱਥੇ ਸੱਥਾਂ ਦੇ ਵਿੱਚ ਹੁੰਦੀ ਹੈ, ਤੁਸੀਂ ਦੱਸ ਦਿਓ ਕਹਿੰਦੇ ਸਰਕਾਰ ਕਿਹਦੀ ਬਣਨੀ ਆ, ਕਿਹੜਾ ਕਹਿੰਦੇ ਕਿੱਥੋਂ ਜਿੱਤੂਗਾ ਜੀ।
ਅਸੀਂ ਅਸੀਂ ਕਹਿੰਦੇ ਸਾ- ਸਾਡੇ ਬਾਅਦ ਕੋਈ ਵੈਸੇ ਮਦਦ ਸਰਕਾਰ ਭਾਵੇਂ ਕਿਸੇ ਦੀ ਮੰਨਦੇ, ਪਰ ਮੋਦੀ ਸਾਨੂੰ ਛੱਡ ਕੇ ਉਜਾੜ ਕੇ ਛੱਡੂ, ਸਾਨੂੰ ਮਰਵਾ ਕੇ ਛੱਡੂ ਮੋਦੀ ਲੋਕਾਂ ਨੂੰ, ਸਾਡੇ ਸਿੱਖਾਂ ਨੂੰ ਤਾਂ ਘੱਟ ਘੱਟ ਛੱਡਦਾ ਹੀ ਨਹੀਂ ਯਾਰ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂ, ਸਾਡੇ ਮਗਰ ਪਿਆ।
ਕੀ ਗੱਲ ਬਾਪੂ ਜੀ, ਮੋਦੀ ਨੂੰ ਕਾਹਤੋਂ ਪੰਜਾਬ ਦੇ ਨਾਲ ਜਾਂ ਸਿੱਖਾਂ ਦੇ ਨਾਲ ਵੈਰ ਆ?
ਪਰ ਅਸੀਂ ਸਿੱਖ ਆ, ਉਹ ਹਿੰਦੂ ਆ। ਹਿੰਦੂ ਹਿੰਦੂ ਬਾਹਰ ਤਾਂ ਹਿੰਦੂ ਸਿੱਖ ਦਾ ਹੈ ਗੱਲ ਕਾ ਫਸਲਾਂ ਦਾ ਘੱਟ ਹੈ, ਹਿੰਦੂ ਸਿੱਖ ਦਾ ਬਾਹਲਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂ
ਸੰਘਰਸ਼ ਦੇ ਮੋਢੀ ਸਰਦਾਰ ਬਣਦੇ ਆ, ਪੰਜਾਬੀ ਬਣਦੇ ਆ,
ਜੀ।
ਹਾਂ ਬਾ
ਸਿੱਖ ਬਣਦੇ ਆ।
ਅੱਛਾ, ਤੇ ਬਾਪੂ ਜੀ, ਆਮ ਆਦਮੀ ਪਾਰਟੀ ਨੇ ਕੋਈ ਚੰਗਾ ਕੰਮ ਜਾਂ ਕੀਤਾ ਲੱਗਦਾ ਕੁਝ?
ਹਾਂ ਹਾਂ ਚੰਗਾ ਤਾਂ ਬਸ ਆਹੀ ਕੀਤਾ, ਗਰੀਬ ਲੋਕਾਂ ਦੀ ਅੱਸੀ ਸੌ ਯੂਨਿਟਾਂ ਮਾਫ ਹੋ ਗਈਆਂ, ਉਹਦੇ ਤੇ ਅਸੀਂ ਖੁਸ਼ ਹਾਂ।
ਅੱਛਾ ਜੀ।
ਹਾਂ,
ਅੱਛਾ, ਬਿਜਲੀ ਕੱਲੀ ਦਾ ਕ- ਚੰਗਾ ਕੰਮ ਕੀਤਾ।
ਬਿਜਲੀ ਬਾਹਰ ਝੋਨੇ 'ਤੇ ਪਰ ਆਉਂਦੀ ਰਹੀ, ਮੈਂ ਦੋ ਸਾਲ ਹੋ ਗਏ, ਚੰਗਾ ਆਈ ਆ।
ਹੁਣ ਦੁਬਾਰੇ ਮੌਕਾ ਦੇਣਾ ਚਾਹੀਦਾ ਆਮ ਆਦਮੀ ਪਾਰਟੀ ਨੂੰ?
ਕਿਹਨੂੰ ਕਿਹਨੂੰ?
ਆਮ ਆਦਮੀ ਪਾਰਟੀ ਨੂੰ।
ਮੈਂ ਨਹੀਂ ਕਹਿੰਦਾ ਇਹ ਗੱਲ, ਮੈਂ ਤਾਂ ਮੈਂ ਤਾਂ ਕਿਸੇ ਨੂੰ ਦੇਖੇ ਰਾਜੀ।
ਅੱਛਾ ਜੀ। ਅੱਛਾ ਜੀ।
ਮੈਂ ਤਾਂ ਕਹਿੰਦਾ ਲੋਕ ਆਪ ਆਪ ਹੀ ਇਕੱਠੇ ਰਹਿਣ, ਪਾਰਟੀ ਕਿਸੇ ਨੂੰ ਨਾ ਪਾਉਣ ਵੋਟ, ਕੋਈ ਨਹੀਂ ਚੰਗਾ ਸਾਡੇ ਵਾਸਤੇ ਯਾਰ।
ਤੇ ਲੋਕਤੰਤਰ ਕਿਵੇਂ ਰਹੂਗਾ ਫਿਰ ਬਾਪੂ ਜੀ, ਵੋਟਾਂ ਹੀ ਨਾ ਪਾਈਆਂ?
ਲੋਕਤੰਤਰ ਲੋਕਤੰਤਰ ਹੈ ਹੀ ਨਹੀਂ।
ਅੱਛਾ ਜੀ।
ਲੋਕਾਂ ਦਾ ਕਿੱਥੇ ਤੰਤਰ ਹੈ? ਨੋਟਾਂ ਦਾ ਤੰਤਰ, ਲੁਟੇਰਾ ਤੰਤਰ ਹੈ ਇਹ।
ਅੱਛਾ ਜੀ।
ਹਾਂ, ਲੋਟੂਆਂ ਦਾ।
ਆਮ ਆਦਮੀ ਪਾਰਟੀ ਕਹਿੰਦੀ ਸਾਡੇ ਕੋਲੇ ਤਾਂ ਪੈਸੇ ਹੀ ਨਹੀਂ ਸੀ, ਕਹਿੰਦੀ ਲੋਕਾਂ ਨੇ ਜਿਤਾਇਆ ਸਾਨੂੰ ਤਾਂ।
ਨਹੀਂ, ਉਹਨਾਂ ਦੀ ਸਹੂਲਤ ਨਹੀਂ, ਇਹ ਗੱਲ ਮੈਂ ਮੰਨਦਾ ਮੈਂ।
ਹਾਂ।
ਉਹ ਫਿਰ ਸਾਰਿਆਂ ਨੂੰ ਚੱਕ ਕੇ ਉਹਨਾਂ ਨੂੰ ਕਰੇ, ਪਰ ਉਹਦਾ ਆਪ ਉਹਨਾਂ ਵਰਗੇ ਹੋ ਗਏ। ਹੁਣ ਅਸੀਂ ਉਹਨਾਂ ਨੂੰ ਕਿਵੇਂ ਚੰਗੇ ਕਰੀਏ?
ਅੱਛਾ।
ਆਮ ਆਦਮੀ ਪਾਰਟੀ ਨੂੰ ਤਾਂ ਹੀ ਮਿਲਿਆ ਜੇ ਪਹਿਲਾਂ ਬੰਦੇ ਮਾੜੇ ਸੀ।
ਹਾਂ।
ਹੁਣ ਜਦੋਂ ਉਹ ਹੀ ਮਾੜੇ ਹੋ ਗਏ, ਫਿਰ ਅਸੀਂ ਚੰਗਾ ਕਿਹਨੂੰ ਕਰੀਏ ਯਾਰ?
ਹੁਣ ਚੌਥਾ ਬਦਲਾਅ ਕਿਹੜਾ ਆ ਸਕਦਾ?
ਕੋਈ ਨਹੀਂ ਹੁੰਦਾ। ਅ ਮੈਂ ਤਾਂ ਕਹਿੰਦਾ ਸਾਰੇ ਲੋਕ ਜਿਵੇਂ ਹੁਣ ਯੂਨੀਅਨ ਬਣੀ ਆ ਨਾ, ਇਹ ਸਾਰੇ ਇਕੱਠੇ ਰਹਿਣੇ, ਬਦਲਾਅ ਹੀ ਹੈ ਬਸ।
ਅੱਛਾ ਜੀ।
ਅੱਜੂ ਵੱਡਾ ਬਦਲਾਅ ਕੋਈ ਨਹੀਂ ਹੁੰਦਾ।
ਅੱਛਾ।
ਮਤਲਬ ਲੋਕ ਇਕੱਠੇ ਹੋਣ, ਆਪਦਾ ਏਕਾ ਕਰਨ, ਇਹੀ ਬਦਲਾਅ ਬਸ, ਹੋਰ ਕੋਈ ਬਦਲਾਅ ਨਹੀਂ ਸਾਡੇ ਵਾਸਤੇ।
ਅੱਛਾ।
ਜਦੋਂ ਅਸੀਂ ਇਕੱਠੇ ਰਹਾਂਗੇ ਤੇ ਬਚ ਜਾਂਗੇ, ਨਹੀਂ ਸਾਨੂੰ ਕੋਈ ਨਹੀਂ ਕਰਦਾ ਯਾਰ।
ਪਿੰਡਾਂ ਦੇ ਵਿੱਚ ਕਹਿੰਦੇ ਰਾਸ਼ਨ ਵਾਲੀਆਂ ਗੱਡੀਆਂ ਆਉਂਦੀਆਂ, ਰਾਸ਼ਨ ਵੰਡਣ ਵਾਸਤੇ ਆਉਂਦੀਆਂ?
ਕਿਹੜੀਆਂ ਗੱਡੀਆਂ ਆਉਂਦੀਆਂ?
ਰਾਸ਼ਨ ਵੰਡਣ ਵਾਸਤੇ, ਪ- ਅ, ਆਟਾ ਜਿਹੜਾ ਵੰਡਣ ਵਾਸਤੇ।
ਕੋਈ ਸਾਡੇ ਸਾਡੇ ਕੋਈ ਨਾ, ਸਾਡੇ ਡਿਪੂ ਤੇ ਮਿਲਦੀ ਹੈ ਕਣਕ।
ਅੱਛਾ ਜੀ।
ਹਾਂ,
ਇਹ ਨਾ ਹੋਵੇ ਕਿਤੇ ਗੱਡੀ ਟੱਪ ਜਾਂਦੀ ਹੋਵੇ, ਤੁਹਾਨੂੰ ਪਤਾ ਨਾ ਲੱਗਦਾ ਹੋਵੇ।
ਅਸੀਂ ਹੁਣ ਅਸੀਂ ਉੱਥੇ ਬਿੜਕਾਂ ਰੱਖੀਏ ਗੱਡੀ ਦੀਆਂ?
ਅੱਛਾ ਜੀ।
ਅਸੀਂ ਬਿੜਕਾਂ ਰੱਖਣ ਦਿੰਦਾ ਨਹੀਂ ਉਹ ਵੀ ਗੱਡੀ ਆ ਗਈ ਕਿ ਨਹੀਂ ਆਈ ਯਾਰ।
ਠੀਕ ਹੈ। ਅੱਛਾ ਜੀ।
ਹਾਂ, ਹਾਂ, ਕਣਕ ਡੀਪੂ ਤੋਂ ਆਉਂਦੀ ਹੈ।
ਠੀਕ ਹੈ। ਉਹ ਐਮ ਐਲ ਏ ਆਉਂਦੇ ਸੱਥ ਦੇ ਵਿੱਚ?
ਹਾਂ, ਕਿੱਥੇ ਹਜੇ ਤੱਕ, ਅੱਜ ਕੀ ਤੱਕ ਹਜੇ ਤੱਕ ਕੋਈ ਨਹੀਂ ਆਇਆ, ਪਰ ਜਿੱਦੇ ਆਇਆ ਉਹਦੇ ਨਾਲ ਉਹਨਾਂ ਨਾਲ ਪੈਂਤਰਾ ਦੇਖਾਂਗੇ ਲਾਜ਼ਮੀ।
ਅੱਛਾ ਜੀ।
ਹਾਂ, ਅਸੀਂ ਤਿਆਰ ਹੈ।
ਆਮ ਆਦਮੀ ਪਾਰਟੀ ਨਾਲ ਤਾਂ ਨਹੀਂ ਪੈਂਤਰਾ ਵੇਂਦੇ?
ਭਮ- ਭਮ- ਭਾਵੇਂ ਕੋਈ ਆ ਯਾਰ, ਆਮ ਆਦਮੀ ਪਾਰਟੀ ਨੇ ਸਾਨੂੰ ਕੁਛ ਦਿੱਤਾ ਨਹੀਂ ਦਿੱਤਾ।
ਅੱਛਾ ਜੀ।
ਹਾਂ, ਕੀ ਕੀ ਦਿੱਤਾ ਉਹਨਾਂ ਨੇ?
ਉਹਦਾ ਕਹਿੰਦੇ ਜ਼ਿਆਦਾ ਹੀ ਦਿੱਤਾ ਸੀ ਤਾਂ।
ਕੱਖ ਨਹੀਂ ਦਿੱਤਾ ਉਹਨਾਂ ਨੇ।
ਹਜ਼ਾਰ ਰੁਪਇਆ ਆ ਗਿਆ ਖਾਤੇ 'ਚ ਜਿਹੜਾ ਔਰਤਾਂ ਨੂੰ ਕਹਿੰਦੇ ਸੀ ਹਜ਼ਾਰ ਰੁਪਇਆ?
ਕਿਹੜਾ ਕਿਹੜਾ ਯਾਰ ਉਹ ਡੱਕਾ ਨਾ ਉਹ ਆਵੇ ਅਜੇ ਤੱਕ। ਜੇ ਉਦੋਂ ਆਏ ਤੱਕ ਕਹਿਣ ਸਾਡੇ ਕੋਲ, ਜਦੋਂ ਉਹ ਲ- ਜਦੋਂ ਇਲੈਕਸ਼ਨ ਦੁਬਾਰੇ ਹੋਈ ਨਾ ਵਿਧਾਨ ਸਭਾ ਦੀ, ਉਦੋਂ ਬਾਅਦ ਤਾਂ ਕੁਛ ਕਹਿੰਦਾ ਰਿਹਾ, ਤੱਕ ਕੱਖ ਨਹੀਂ ਆਇਆ ਯਾਰ।
ਤੇ ਜੇ ਉਹਨਾਂ ਨੇ ਕਹਿਤਾ ਦੋ ਹਜ਼ਾਰ ਪਾ ਦਾਂਗੇ ਵੀ ਐਕਟੀ ਵਾਲਾ ਆਧਾਰ ਕਰ ਲਓ, ਵੀ ਹੁਣ ਦੁਬਾਰੇ ਮੌਕਾ ਦੇ ਦਿਓ ਆਮ ਆਦਮੀ ਪਾਰਟੀ ਵਾਲੇ।
ਕੌਣ ਤੇ ਯਾਰ, ਜਦੋਂ ਕੇਰਾ ਮੰਚ ਨਿਕਲ ਗਿਆ, ਪੰਜ ਹਜ਼ਾਰ ਪਾ ਦੇਣ ਤਾਂ ਵੀ ਨਹੀਂ ਵੋਟ ਮਿਲਦੀ।
ਅੱਛਾ ਜੀ।
ਪੰਜ ਹਜ਼ਾਰ ਨਾ ਦੇਣੀ, ਹਜ਼ਾਰ ਵੋਟਾਂ ਦੇਣੀਆਂ।
ਅੱਛਾ ਜੀ।
ਹਾਂ, ਸਾਡਾ ਅਸੀਂ ਸਾਡਾ ਆਪਦਾ ਮਾਸੀ ਰਹਿ ਜੇ, ਜਿੰਨੀ ਅਸੀਂ ਕਮਾਈ ਕਰਦੇ ਨਾ ਸਾਡੇ ਕੋਲ ਉਹੀ ਰਹਿ ਜੇ, ਅਸੀਂ ਲੈਣਾ ਕੀ ਉਹਨਾਂ ਦੇ ਪੈਸਿਆਂ ਤੋਂ?
ਠੀਕ। ਅੱਛਾ ਜੀ।
ਹਾਂ, ਉਹ ਸਾਡੀ ਤਾਂ ਕਮਾਈ ਕੀਤੀਆਂ ਜ਼ਮੀਨਾਂ ਸਾਡੀਆਂ ਹੜੱਪ ਕਰਨ ਨੂੰ ਫਿਰਦੀਆਂ ਸਾਰੀਆਂ ਪਾਰਟੀਆਂ।
ਠੀਕ ਹੈ। ਅੱਛਾ।
ਅਸੀਂ ਉਹਨਾਂ ਸਾਨੂੰ ਪੰਜ ਹਜ਼ਾਰ ਕੀ ਕਰ ਦੂਗਾ?
ਅੱਛਾ।
ਹੁਣ ਤਾਂ ਆਪਦੀ ਬਹੁਤ ਹੈ ਸਾਨੂੰ ਯਾਰ, ਆਪਦੀ ਕਮਾਈ ਬਹੁਤ ਹੈ ਸਾਡੀ, ਇਹੀ ਰਹਿਣ ਦੇ।
ਹੂੰ। ਹਾਂ।
ਕੋਈ ਸਾਡੇ ਲਈ ਮਾੜਾ ਵਾਰ ਨਾ ਕਰਨ, ਸਾਡੀਆਂ ਫਸਲਾਂ ਦੇ ਚੰਗੇ ਰੇਟ ਦੇਣ, ਸਾਡੀ ਕਮਾਈ ਦਾ ਮੁੱਲ ਪਾਉਣ, ਸਾਨੂੰ ਤਾਂ ਆਹੀ ਚਾਹੀਦਾ।
ਹੂੰ। ਹੂੰ।
ਅਸੀਂ ਉਹਨਾਂ ਤੋਂ ਕੋਈ ਫਾਲਤੂ ਚੀਜ਼ ਕੋਈ ਨਹੀਂ ਮੰਗਦੇ, ਨਾ ਮੰਗੀਏ।
ਅੱਛਾ ਜੀ। ਅੱਛਾ।
ਹਾਂ,
ਤੇ- ਤੇ ਬਾਪੂ ਜੀ, ਇੱਕ ਔਰਤਾਂ ਨੂੰ ਜਿਹੜਾ ਬਿਜਲੀ ਅ, ਜਿਹੜਾ ਕਿਰਾਇਆ ਮਾਫ ਕੀਤਾ, ਉਹ ਚੰਗਾ ਕੰਮ ਆ ਕਿਵੇਂ?
ਨਹੀਂ ਚੰਗਾ ਕੀਤਾ, ਚੰਗਾ ਇਹ ਨਹੀਂ ਕੀਤਾ, ਘਰੇ ਕਲੇਸ਼ ਪੈਂਦਾ।
ਕਾਹਤੋਂ ਨਹੀਂ ਚੰਗਾ ਕੀਤਾ? ਅੱਛਾ ਜੀ।
ਬੁੜੀ ਆਖਦੀ ਮੈਂ ਜਾਂਦੀ ਹਾਂ ਕੁੜੀ ਕੋਲੇ, ਤੁਹਾਡਾ ਤਾਂ ਕਿਰਾਇਆ ਲੱਗੂਗਾ, ਮੇਰਾ ਲੱਗਦਾ ਨਹੀਂ।
ਹਾਂ।
ਕੀ ਕੀ ਚੰਗਾ ਉਹ ਫਿਰ ਘਰੇ ਕਲੇਸ਼ ਨਹੀਂ ਪੈਂਦਾ ਤੇ ਉੱਥੇ ਭੱਜੀਆਂ ਰਹਿੰਦੀਆਂ ਬੁੜੀਆਂ, ਲੋ- ਸਰਕਾਰ ਨੂੰ ਘਾਟਾ ਪੈਂਦਾ।
ਅੱਛਾ ਜੀ। ਹੂੰ।
ਹਾਂ ਹਾਂ, ਬਿਨਾਂ ਲੋੜ ਤੋਂ ਜਾਂਦੀਆਂ ਇਹ।
ਅੱਛਾ ਜੀ। ਕੀ ਮੰਗੋਗੇ ਐਕਟੀ ਬਾਰੇ ਜਦੋਂ ਐਮ ਐਲ ਏ ਆਉਣਗੇ ਸੱਥਾਂ ਦੇ ਵਿੱਚ ਤੁਹਾਡੇ ਤੋਂ ਵੋਟਾਂ ਲੈਣ ਦੇ ਲਈ, ਤੁਸੀਂ ਵੀ ਕਹਿ ਦਿਓ ਸਾਨੂੰ ਵੀ ਮਾਫ ਕਰ ਦਿਓ ਕਿਰਾਇਆ।
ਇਹ ਤਾਂ ਘਰੇ ਹੈਂ। ਹਾਂ, ਕੀ ਕਰਦੇ ਹੋ? ਸਾਡੀ ਅਸੀਂ ਕਰਾਉਂਦੇ ਨਹੀਂ, ਸਾਡੀ ਨੀਤੀ ਨਹੀਂ ਜੇ ਵੀ ਸਾਨੂੰ ਮਾਫ ਕਰਨਾ। ਉਹ ਤਾਂ ਮੈਂ ਤੈਨੂੰ ਪਹਿਲਾਂ ਕਰਦਾ ਜਾਂ ਸਾਡੇ ਕੋਲ ਪਹਿਲਾਂ ਸਾਡੇ ਕੁਛ ਹੈਗਾ ਨਾ, ਸਾਡਾ ਤਾਂ ਉਹੀ ਰਹਿੰਦਾ, ਅਸੀਂ ਕੋਈ ਨਹੀਂ ਕੁਛ ਨਹੀਂ ਮੰਗਦੇ ਸਰਕਾਰ ਤੋਂ।
ਬਾਪੂ ਜੀ, ਇੰਨੇ ਜਣੇ ਬੈਠੇ ਹੋ ਸੱਥ ਦੇ ਵਿੱਚ, ਸਰਕਾਰੀ ਸਕੂਲ 'ਚ ਕਿਸੇ ਦੇ ਜਵਾਕ ਪੜ੍ਹਦੇ ਆ ਤੁਹਾਡੇ?
ਕਿਤੇ
ਸਰਕਾਰੀ ਸਕੂਲਾਂ ਦੇ ਵਿੱਚ ਜਵਾਕ ਪੜ੍ਹਦੇ ਆ ਤੁਹਾਡੇ?
ਨਹੀਂ ਪੜ੍ਹਦੇ, ਪੜ੍ਹਦੇ ਵੀ ਹੈਗੇ ਆ ਕੁਛ ਆ, ਗਰੀਬ ਲੋਕਾਂ ਦੇ ਪੜ੍ਹਦੇ ਨੇ।
ਅੱਛਾ, ਤੁਹਾਡੇ ਪੜ੍ਹਦੇ ਆ? ਤੁਹਾਡੇ ਕਿੱਥੇ ਪੜ੍ਹਦੇ ਆ ਬੱਚੇ?
ਸਾਡੇ ਤਾਂ ਦੂਜੇ 'ਚ ਪੜ੍ਹਦੇ ਆ।
ਪ੍ਰਾਈਵੇਟ 'ਚ?
ਪਰ ਮੈਂ ਸ- ਮੇਰੀ ਗੱਲ ਸੁਣ ਲਾ, ਮੈਂ ਸਰਕਾਰੀ ਚ ਲਾ ਕੇ ਰਾ, ਉਹ ਬੰਦਾ ਬੈਠਾ ਹੈ, ਮੈਂ ਤਾਂ ਸਾਡੀ ਕੁੜੀ ਨੂੰ ਸਰਕਾਰੀ ਚ ਲਾ ਕੇ ਰਾਜੀ ਸੀ, ਦੋ ਤਿੰਨ ਸਾਲ ਦੀ ਕੁੜੀ ਹੈ, ਪਰ ਸਾਡੇ ਮਗਰ ਮਗਰ ਲੋਕ ਘਰਦੇ ਨਹੀਂ ਮੰਨੇ, ਉਹ ਆਏ ਆਪਾਂ ਬ- ਉਹਨਾਂ ਵਰਗੇ ਜ਼ਰੂਰ ਬਣਨਾ ਹੈ।
ਹੂੰ। ਹੂੰ। ਹੂੰ।
ਪਰ ਮੇਰੀ ਸੋਚ ਸੀ ਮੈਂ ਸਰਕਾਰੀ ਚਲਾਵਾਂਗੇ।
ਅੱਛਾ, ਸਰਕਾਰੀ ਸਕੂਲ 'ਚ ਕਿਉਂ ਨਹੀਂ ਲਾਉਂਦੇ ਲੋਕ ਜਵਾਕਾਂ ਨੂੰ ਆਪਣਿਆਂ ਨੂੰ?
ਕੀ
ਪੜ੍ਹਾਈ ਹੈ ਨਹੀਂ ਇੱਥੇ,
ਉਹ ਇਹ ਲੋਕ ਕਹਿੰਦੇ ਵੀ ਉੱਥੇ ਸ- ਦਰਜਾ ਉੱਚਾ ਹੈ, ਸਟੈਂਡਰਡ ਨੇ ਮਾਰਤੇ, ਬ- ਵਰਦੀਆਂ ਬੁਰਦੀਆਂ ਚੰਗੀਆਂ ਬਣਾ ਕੇ ਭੇਜਦੇ ਜਵਾਕਾਂ ਨੂੰ। ਸ- ਜਾਂ ਜਾਣਦੇ ਕਿੱਥੇ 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 ਨੀ ਚੰਗੀ।
ਦੂਜਾ ਬਾਪੂ ਕਹੀ ਜਾਂਦਾ ਪੜ੍ਹਾਈ ਨਹੀਂ ਚੰਗੀ ਉੱਥੇ। ਹੈਂ?
ਨਹੀਂ ਸਰਕਾਰੀ ਲਾਈਨ ਨਹੀਂ।
ਹੈਂ, ਸਰਕਾਰੀ ਚ ਕੋਈ ਮਾੜੀ ਨਹੀਂ ਪੜ੍ਹਾਈ ਸਰਕਾਰੀ ਚ, ਮਾਸਟਰ ਮੂਸਟਰ ਚੰਗੇ ਵਾਏ, ਬੀਐਡ ਕੀਤੀ।
ਹੂੰ। ਬਾਪੂ ਜੀ, ਕੀ ਗੱਲ, ਸਰਕਾਰੀ ਸਕੂਲ 'ਚ ਕਿਉਂ ਨਹੀਂ ਲਾਉਂਦੇ ਜਵਾਕ?
ਇਹ ਪੜ੍ਹਾਈਆਂ ਇੰਨੀਆਂ ਖਾਸ ਨਹੀਂ ਪ੍ਰਾਈਵੇਟ ਵਾਲੇ ਕੁਛ ਨਹੀਂ।
ਅੱਛਾ ਜੀ, ਠੀਕ ਹੈ।
ਹਾਂ।
ਇਹ ਤਾਂ ਮਲੂਕੇ ਦੀ ਨੂੰਹ ਨੇ ਆਉਣਾ ਹੈ, ਬਲਕੌਰ ਸਿੰਘ ਨੇ ਆਉਣਾ ਹੈ।
ਹਾਂ।
ਮੈਂ ਮੋਬਾਈਲਾਂ 'ਚ ਵੀ ਆਈ ਜਾਂਦਾ, ਸਾਰੇ ਆਈ ਜਾਂਦਾ। ਰਾਜਨੀਤੀ ਹਾਲੇ ਬਦਲੂਗੀ। ਉਹ ਹਰਸਿਮਰਤ ਕਹਿੰਦੇ, ਹਰਸਿਮਰਤ ਤਾਂ ਜਾ ਵੜੂਗੀ ਇੱਥੋਂ।
ਬਾਪੂ ਜੀ, ਸਰਕਾਰੀ ਸਕੂਲਾਂ ਦੇ ਵਿੱਚ ਕਿਵੇਂ ਦਾ ਮਾਹੌਲ ਹੈ, ਸਿੱਖਿਆ ਕਿਵੇਂ ਹੈ ਸਰਕਾਰੀ ਸਕੂਲਾਂ 'ਚ?
ਸਿੱਖਿਆ ਤਾਂ ਠੀਕ ਆ, ਅਸੀਂ ਬੱਚੇ ਪੜ੍ਹਾਉਂਦੇ ਨਹੀਂ। ਪਤਾ ਕੀ ਹੈ, ਜਿਹੜਾ ਹੁਣ ਉਹ ਬਾਹਰ ਜਾਣ ਦਾ ਗਧੀ ਗੇੜ ਪਿਆ ਸਾਡੇ ਲੋਕਾਂ 'ਚ, ਜਵਾਕਾਂ ਨੂੰ ਭੇਜਣ ਦਾ, ਉਹ ਸਰਕਾਰੀ ਸਕੂਲਾਂ ਵੀ ਅੰਗਰੇਜ਼ੀ 'ਚ ਲਾਓ ਜੀ, ਉੱਥੇ ਅੰਗਰੇਜ਼ੀ ਸਿੱਖੂਗਾ। ਇਹ ਆ ਉਹ ਹੈ, ਪਹਿਲਾਂ ਵਾਲੇ ਬੱਚੇ ਗਏ ਆ, ਉਹ ਸਰਕਾਰੀ ਸਕੂਲਾਂ 'ਚ ਵੀ ਪੜ੍ਹ ਕੇ ਗਏ ਆ, ਨੰਬਰ ਲੈ ਕੇ ਗਏ ਨੇ। ਮਤਲਬ ਉਹ ਇੱਕ ਵੇਖੋ ਵੇਖ ਅਸੀਂ ਇੱਕ ਦੂਜੇ ਨੂੰ ਲਾਈ ਸਕਦੇ ਹਾਂ। ਜਿਵੇਂ ਉਹ ਸਾਥੀ ਨੇ ਦੱਸਿਆ ਵੀ ਮੈਂ ਤਾਂ ਸਰਕਾਰੀ 'ਚ ਲਾ ਕੇ ਰਾਜੀ ਹਾਂ, ਹੈਂ, ਸਾਡਾ ਦੂਜਾ ਪਰਿਵਾਰ ਕਹਿੰਦਾ ਦੂਜੇ 'ਚ ਲਾਉਣਾ ਹੈ।
ਹਾਂ। ਹੂੰ।
ਇਹ ਇਹ ਵੀ ਇੱਕ ਗਧੀ ਗੇੜ ਸਾਡੇ ਘਰਾਂ ਦੇ ਵਿੱਚ ਵੀ ਪਿਆ ਵਾ, ਮਤਲਬ ਉਹ ਹੈਗੇ ਆ।
ਅੱਛਾ ਜੀ। ਜੀ।
ਹੁਣ ਜਿਹੜੇ ਸਾਡੇ ਪੁਰਾਣੇ ਬੰਦੇ ਬੈਠੇ ਆ, ਉਹ ਤਾਂ ਕਹਿੰਦੇ ਸਰਕਾਰੀ 'ਚ ਲਾ ਦਈਏ।
ਹੂੰ।
ਜਿਹੜੇ ਹੁਣ ਸਾਡੇ ਦੂਜੇ ਗਾਂਹ ਗਾਂਹ ਬੱਚੇ ਆ, ਉਹ ਉਹ ਕਹਿੰਦੇ ਆ ਨਹੀਂ ਇੱਥੇ ਨਹੀਂ ਲਾਉਣਾ, ਆਪਾਂ ਪ੍ਰਾਈਵੇਟ ਲਾਉਣਾ ਹੈ। ਜਾਣੀ ਕਿ ਇੱਕ ਇਹ ਦਿਮਾਗ 'ਚ ਇਹ ਵੀ ਜਚੀ ਆ ਵੀ ਬਾਹਰ ਜਾਣ ਬੱਚੇ, ਹੈਂ, ਮਤਲਬ ਇਹ ਚੱਕਰ।
ਤੁਸੀਂ ਕਹਿੰਦੇ ਹੋ ਬਾਹਰ ਜਾਣ ਬੱਚੇ, ਸੀਐਮ ਭਗਵੰਤ ਮਾਨ ਕਹਿੰਦਾ ਸੀ ਕਿ
ਅਸੀਂ ਅਸੀਂ ਇਸ ਗੱਲ 'ਚ ਰਾਜੀ ਨਹੀਂ ਵੀ ਬਾਹਰ ਜਾਣ ਬੱਚੇ।
ਹਾਂ।
ਬਾਹਰ ਵੀ ਕੀ ਵੀ ਆ ਕੰਮ ਹੈ, ਕੰਮ ਹੈ। ਜੇ ਸਰਕਾਰ ਸਾਨੂੰ ਕੰਮ ਇੱਥੇ ਦੇ ਦੇ, ਨੌਕਰੀਆਂ ਇੱਥੇ ਦੇ ਦੇ। ਆਹ ਜਿਹੜੀਆਂ ਮਤਲਬ ਮੋਦੀ ਆ ਜਾਂ ਉਹ ਜਿਹੜੀਆਂ ਨੀਤੀਆਂ ਲਿਆ ਰਿਹਾ, ਉਹਦੇ ਤਹਿਤ ਹੀ ਸਾਡੀਆਂ ਨੌਕਰੀਆਂ ਨੌਕਰੀਆਂ ਖੁੱਸੀ ਜਾਂਦੀਆਂ। ਜੇ ਨੌਕਰੀਆਂ ਮਿਲਦੀਆਂ ਹੋਣ ਤਾਂ ਸਾਡੇ ਜਵਾਕਾਂ ਨੂੰ ਬਾਹਰ ਜਾਣ ਦੀ ਵੀ ਕੀ ਲੋੜ ਹੈਗੀ ਆ?
ਅੱਛਾ ਜੀ।
ਹਾਂ।
ਨਾ ਬਾਪੂ ਜੀ, ਬਾਹਰ ਜਾਣ ਦੀ ਗੱਲ ਕਹੀ ਹੈ ਤਾਂ ਸੀਐਮ ਭਗਵੰਤ ਮਾਨ ਕਹਿੰਦੇ ਸੀ ਗੋਰੇ ਇੱਥੇ ਕੰਮ ਕਰਨ ਆਇਆ ਕਰਨਗੇ। ਕਿਵੇਂ ਗੋਰੇ ਤੁਹਾਨੂੰ ਨਜ਼ਰ ਆਉਂਦੇ ਆ ਕਿਤੇ ਕੰਮ ਕਰਦੇ ਪੰਜਾਬ ਦੇ ਵਿੱਚ?
ਹੈਂ?
ਪੰਜਾਬ ਦੇ ਵਿੱਚ ਗੋਰੇ ਕੰਮ ਕਰਦੇ ਨਜ਼ਰ ਆਉਂਦੇ ਆ ਕਿਤੇ?
ਉਹ ਇਹ ਗੋਰੇ ਆ ਜਾਣ ਯਾਰ, ਅਸੀਂ ਇਹਨਾਂ ਨੂੰ ਕਾਲੇ ਅੰਗਰੇਜ਼ ਕਹਿੰਦੇ ਆ, ਉਹ ਗੋਰੇ ਅੰਗਰੇਜ਼ ਸੀ। ਪਹਿਲਾਂ ਗੋਰਿਆਂ ਨੇ ਲੁੱਟਿਆ, ਉਦੋਂ ਬਾਅਦ ਕਾਲੇ ਅੰਗਰੇਜ਼ ਆ ਗਏ, ਜਾਣੀ ਕਿ ਕਾਂਗਰਸ 'ਚ ਉਹ ਵੀ ਲੁੱਟਣ ਲੱਗ ਗਏ। ਸਾਰੇ ਲੁੱਟਣ ਵਾਲੇ ਹੀ ਆ।
ਅੱਛਾ ਜੀ।
ਠੀਕ ਹੈ, ਅਸੀਂ ਤਾਂ ਇੱਕੋ ਗੱਲ ਦਿੰਦੇ ਆ ਲੋਕਾਂ ਨੂੰ ਵੀ ਆਪਦੀਆਂ ਜਥੇਬੰਦੀਆਂ ਬਣਾਓ, ਜਥੇਬੰਦੀਆਂ ਬਣਾ ਕੇ ਸਰਕਾਰ ਨਾਲ ਆਪਦੀਆਂ ਮੰਗਾਂ ਮਸਲਿਆਂ 'ਤੇ ਲੜਦੇ ਰਹੋ।
ਠੀਕ।
ਇਹ ਮਤਲਬ ਕੇਰਾਂ ਇਹ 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 ਮੁਹਿੰਮ ਚੱਲਦੀ ਰਹੇ, ਇੰਨੀ ਬਹੁਤ ਹੈ। ਅਤੇ ਸਾਡਾ ਬਚਾਅ ਤਾਂ ਹੀ ਹੋਊਗਾ ਜੇ ਅਸੀਂ ਜਥੇਬੰਦੀਆਂ ਬਣਾਵਾਂਗੇ ਪਿੰਡਾਂ 'ਚ।
ਅੱਛਾ ਜੀ। ਬਾਪੂ ਜੀ ਕਿਵੇਂ ਆ?
ਇਹੀ ਗੱਲ ਮੈਂ ਕਹੀ ਜਾਂਦਾ ਜੀ, ਮੈਂ ਤਾਂ ਆਪ ਕਿਸਾਨ ਯੂਨੀਅਨ ਦਾ ਮੈਂਬਰ ਹਾਂ ਗਾ।
ਅੱਛਾ ਜੀ।
ਹਾਂਜੀ।
ਬਾਪੂ ਜੀ, ਕਿੱਥੇ ਪੜ੍ਹਦੇ ਆ ਜਵਾਕ ਤੁਹਾਡੇ?
ਸਾਡੇ ਜੀ ਪਹਿਲਾਂ ਤਾਂ ਕੁੜੀ ਪੜ੍ਹਦੀ ਸਾਡੀ ਬੜੂ ਸਾਹਿਬਾਂ ਦੀ ਬ੍ਰਾਂਚ 'ਚ।
ਪ੍ਰਾਈਵੇਟ ਸਕੂਲ 'ਚ ਪੜ੍ਹਦੇ ਸੀ ਜੀ?
ਪ੍ਰਾਈਵੇਟ ਹੀ ਹੈ ਜੀ ਉਹ, ਬੜੂ ਸਾਹਿਬਾਂ ਦੀ ਬ੍ਰਾਂਚ। ਉੱਥੇ ਪੰਜਵੀਂ ਕਰੀ ਸੀਗੀ ਜੀ, ਉਦੋਂ ਬਾਅਦ ਲੱਗ ਗਈ ਜੀ ਫ- ਆਪਣੇ ਕ੍ਰਿਸ਼ਨਾ ਵਾਟਿਕਾ 'ਚ।
ਠੀਕ ਹੈ। ਹੂੰ।
ਕ੍ਰਿਸ਼ਨਾ ਵਾਟਿਕਾ ਤੋਂ ਬਾਅਦ ਜਿਹੜਾ ਆਪਣਾ ਆਪਣਾ ਫਫੜੀ ਬਣਿਆ ਸਕੂਲ, ਉਹਦੇ ਸੀਗੀ।
ਬਾਪੂ ਜੀ, ਸਰਕਾਰੀ ਸਕੂਲਾਂ 'ਚ ਕਿਉਂ ਨਹੀਂ ਲਾਉਂਦੇ ਤੁਸੀਂ ਆਪਣੇ ਜਵਾਕ ਜੀ?
ਮੰਨਦਾ ਨਹੀਂ ਕੋਈ ਜੀ।
ਅੱਛਾ ਜੀ। ਕਿ ਸਰਕਾਰ ਤਾਂ ਕਹਿੰਦੀ ਪੜ੍ਹਾਈ ਬਹੁਤ ਵਧੀਆ ਸਰਕਾਰੀ ਸਕੂਲਾਂ 'ਚ।
ਸ ਬਹੁਤ ਵਧੀਆ, ਪਰ ਮੰਨਦਾ ਨਹੀਂ ਕੋਈ ਜੀ ਮੇਰੇ ਨੂੰ।
ਬਾਪੂ ਜੀ, ਤੂੰ ਕਹਿਣਾ ਬਹੁਤ ਵਧੀਆ, ਤੇ ਫਿਰ ਜੇ ਮੰਨਦੇ ਨਹੀਂ ਤਾਂ ਤਾਂ ਕਰਕੇ ਨਹੀਂ ਮੰਨਦੇ ਹੋਣੇ, ਜਾਂ ਸਰਕਾਰੀ ਸਕੂਲਾਂ 'ਚ ਪੜ੍ਹਾਈ ਨਹੀਂ ਵਧੀਆ ਹੈਗੀ?
ਪੜ੍ਹਾਈ ਬਹੁਤ ਵਧੀਆ, ਪਰ ਮੇਰੀ ਮੰਨਦਾ ਨਹੀਂ ਕੋਈ।
ਅੱਛਾ ਜੀ। ਨੌਕਰੀ ਦਿੱਤੀ ਮਾਨ ਸਰਕਾਰ ਨੇ ਵੀ?
ਨਹੀਂ, ਜੇ ਜੇ ਕਿਸੇ ਨੂੰ ਇੱਕ ਅੱਧੇ ਨੂੰ ਮਿਲ ਗਈ, ਉਹ ਨੌਕਰੀਆਂ 'ਚ ਨਹੀਂ ਗਾ।
ਅੱਛਾ ਜੀ।
ਹੈਂ, ਐ ਵੀ ਜੇ ਨੋ ਮੈਂ ਪਹਿਲਾਂ ਗੱਲ ਕਹੀ ਸੀ, ਜੇ ਨੌਕਰੀਆਂ ਮਿਲਦੀਆਂ ਹੋਣ ਤਾਂ ਬਾਹਰ ਕਿਉਂ ਜਾਣ?
ਹੂੰ ਜੀ। ਅੱਛਾ ਜੀ।
ਤੇ ਇੱਕ ਗੱਲ ਪਹਿਲਾਂ ਤੁਸੀਂ ਪੁੱਛੀ ਸੀ, ਇੱਥੇ ਸਾਡਾ ਥਰਮਲ ਸੀ, ਬੰਦ ਕਰਤਾ, ਨੌਕਰੀਆਂ ਹੀ ਸੀ, ਅੱਠ ਹਜ਼ਾਰ ਬੰਦਾ ਕੰਮ ਕਰਦਾ ਸੀਗਾ।
ਹੂੰ।
ਠੀਕ ਹੈ ਜੀ।
ਹੈਂ ਮਤਲਬ ਨੌਕਰੀਆਂ ਤਾਂ ਖੋਹੀ ਜਾਂਦੇ ਆ।
ਅੱਛਾ ਜੀ।
ਆ ਸਾਡੇ ਮੈਂ ਗੋਨਿਆਣੇ ਦਫ਼ਤਰ 'ਚ ਬਿਜਲੀ ਬੋਰਡ 'ਚ ਉਨਾਨਵੇਂ ਦੇ ਵਿੱਚ ਇੱਕ ਸੌ ਛਿਆਹਠ ਬੰਦਾ ਸੀ ਇੱਥੇ, ਅੱਜ ਮੇਰੇ ਕੋਲ ਪੰਦਰਾਂ ਸੋਲਾਂ ਰਹਿ ਗਏ।
ਹੂੰ ਹੂੰ
ਅਤੇ ਕਨੈਕਸ਼ਨ ਉਹ ਤੋਂ ਬਾਅਦ ਕਿੰਨੇ ਹੀ ਹੋ ਗਏ। ਉਦੋਂ ਚੌਦਾਂ ਹਜ਼ਾਰ ਕਨੈਕਸ਼ਨ ਸੀ ਉਨਾਨਵੇਂ 'ਚ, ਉਹ ਤੋਂ ਬਾਅਦ ਮੋਟਰਾਂ ਲੱਗੀਆਂ, ਹੋਰ ਕਿੰਨੇ ਕਨੈਕਸ਼ਨ ਮਿਲ ਗਏ। ਹੈਂ, ਅੱਜ ਘੱਟੋ ਘੱਟ ਉੱਥੇ ਨਾ ਬਾਹਲਾ ਤਾਂ ਤਿੰਨ ਚਾਰ ਸੌ, ਸਾਢੇ ਤਿੰਨ ਸੌ ਬੰਦੇ ਦੀ ਪੋਸਟ ਬਣਦੀ ਸੀ ਗੋਨਿਆਣੇ ਦੇ ਵਿੱਚ।
ਠੀਕ ਹੈ ਜੀ। ਹਾਂਜੀ ਬਾਪੂ।
ਹਾਂਜੀ, ਤੁਸੀਂ ਕਹਿੰਦੇ ਹੋ ਵੀ ਕਰਪਸ਼ਨ ਖਤਮ ਹੋ ਗਈ ਜਾਂ ਕਿਵੇਂ, ਉਹ ਤਾਂ ਨੰਗੇ ਚਿੱਟੇ ਦਿਨ ਹੋਈ ਜਾਂਦੀ ਹੈ। ਹੁਣ ਗੋਨਿਆਣੇ ਮੰਡੀ ਦਫ਼ਤਰ ਦੇ ਵਿੱਚ ਇੱਕ ਬੰਦਾ ਦਫ਼ਤਰ 'ਚ ਬੈਠਾ ਹੈਗਾ, ਉਹ ਉਹ ਬਾਹਰ ਉਹਦੇ ਲਿਖ ਕੇ ਲਾਇਆ ਪਿਆ ਮੋਟੇ ਅੱਖਰਾਂ 'ਚ ਵੀ ਬਾਹਰੋਂ ਭਰਾ ਕਨੈਕਸ਼ਨਾਂ ਦੇ ਫਾਰਮ ਭਰਾਏ ਐਕਸੈਪਟ ਨਹੀਂ ਕੀਤੇ ਜਾਣਗੇ, ਫਾਰਮ ਦਫ਼ਤਰ ਦੇ ਅੰਦਰੋਂ ਭਰਾਓ।
ਹੂੰ ਹੂੰ
ਜਦੋਂ ਬੰਦਾ ਅੰਦਰ ਜਾਂਦਾ ਹੈ ਤੇ ਉਹ ਜਿਹੜਾ ਫਾਰਮ ਭਰਨ ਵਾਲਾ ਬੰਦਾ ਉਹ ਸੌ ਰੁਪਈਆ ਫਾਈਲ ਦਾ ਲੈਂਦਾ।
ਅੱਛਾ ਜੀ।
ਉਹ ਜੇ ਤਾਂ ਹੁਣ ਸਰਕਾਰ ਨੇ ਭਰਾਇਆ ਤੇ ਨਾ ਉਹਦੀ ਕੋਈ ਪਰਚੀ ਨਹੀਂ, ਕੋਈ ਰਸੀਦ ਨਹੀਂ। ਉਹ ਬੰਦਾ ਜੇ ਬਾਹਰ ਦਾ ਪ੍ਰਾਈਵੇਟ ਇਹਨਾਂ ਨੇ ਬਿਠਾ ਰੱਖਿਆ ਹੈ, ਵੇਖੋ ਬਿਜਲੀ ਬੋਰਡ ਦੀ ਮਚਾਉਂਦਾ ਹੈ ਤੇ ਜਿਹੜਾ ਪ- ਪਾਣੀ ਦਾ ਖਰਚਾ ਉਹ ਹੈ, ਫਰਨੀਚਰ ਉਹਦਾ ਤੋੜਦਾ, ਕਮਰਾ ਇੱਕ ਦਾ ਕਿੰਨਾ ਕਿਰਾਇਆ, ਉਹ ਕਮਰਾ ਮੱਲੀ ਬੈਠਾ ਹੈਗਾ ਹੈਂ, ਤੇ ਪੈਸੇ ਉਹ ਲੋਕਾਂ ਤੋਂ ਪ੍ਰਾਈਵੇਟ ਸੌ ਰੁਪਈਆ ਫਾਈਲ ਦੇ ਲਈ ਜਾਂਦਾ।
ਹੂੰ ਹੂੰ ਹੂੰ
ਮੈਂ ਅੱਜ ਇੱਕ ਫਾਈਲ ਭਰ ਕੇ ਆਇਆ, ਮੈਥੋਂ ਵੀ ਅੱਜ ਵੀ ਸੌ ਰੁਪਈਆ ਲਿਆ।
ਅੱਛਾ ਜੀ।
ਹਾਂ, ਕੀ ਉਹ ਜਿਹੜਾ ਮਤਲਬ ਐਸੀ ਦੇ ਹੁਕਮ ਮੰਨਗੇ ਵੀ ਲੋਕਾਂ ਤੋਂ ਸੌ ਰੁਪਈਆ ਲਈ ਚੱਲੋ ਤੇ ਫਾਈਲਾਂ ਭਰੀ ਚੱਲੋ?
ਅੱਛਾ ਜੀ।
ਬਾਹਰੋਂ ਅਗਲੇ ਨੇ ਪੰਜਾਹ 'ਚ ਭਰਾਉਣੀ ਹੋਵੇ, ਬਾਹਰੋਂ ਅਗਲੇ ਨੇ ਆਪ ਹੀ ਭਰ ਕੇ ਦੇਣੀ ਹੋਵੇ, ਕੋਈ ਨੌਲੇਜ ਰੱਖਦਾ ਹੋਵੇ।
ਅੱਛਾ ਜੀ। ਅੱਛਾ ਜੀ।
ਹਾਂ, ਉੱਥੇ ਕਿਉਂ ਡੰਡ ਲਾਇਆ ਲੋਕਾਂ ਨੂੰ ਇਹ?
ਅੱਛਾ ਜੀ।
ਵੀ ਇੱਕ ਬੋਰਡ ਦੀ ਬਿਲਡਿੰਗ ਬਿਲਡਿੰਗ ਅਵੇਲ ਕਰਦਾ, ਉਹ ਬਿਜਲੀ ਪਾਣੀ ਉੱਥੋਂ ਦੀ ਵਰਤਦਾ ਹੈ, ਫਰਨੀਚਰ ਉੱਥੋਂ ਦਾ ਤੋੜਦਾ ਹੈ ਤੇ ਪੈਸੇ ਸੌ ਰੁਪਈਆ ਲੈ ਕੇ ਆਪਦੀ ਜੇਬ 'ਚ ਪਾਉਂਦਾ ਪਰ ਫਾਈਲ।
ਅੱਛਾ ਜੀ। ਬਾਪੂ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਕਹਿੰਦੀ ਲੋਕਾਂ ਦੇ ਐਨੇ ਕੁ ਕੰਮ ਕਰਤੇ ਅਸੀਂ ਪਿੰਡਾਂ ਦੇ ਵਿੱਚ, ਸਾਨੂੰ ਆਉਣ ਦੀ ਲੋੜ ਨਹੀਂ ਪੈਣੀ।
ਅੱਛਾ, ਫਿਰ ਹੋਰ ਗੱਲ ਹੈ, ਹੁਣ ਜਿਹੜਾ ਉੱਥੇ ਲਿਖ ਕੇ ਲਾਇਆ ਪਿਆ ਵੀ ਐਸੀ ਵੱਲੋਂ ਹੁਕਮ ਹੈ ਵੀ ਇੱਥੋਂ ਅੰਦਰੋਂ ਭਰ ਫਾਰਮ ਭਰਾਓ, ਦਫ਼ਤਰ ਚੋਂ ਦਫ਼ਤਰ ਚੋਂ ਭਰਾਓ, ਬਾਹਰੋਂ ਫਾਰਮ ਭਰਾਏ ਅਸੀਂ ਨਹੀਂ ਮਨਜ਼ੂਰ ਨਹੀਂ ਕੀਤੇ ਜਾਣਗੇ।
ਹਾਂ। ਹੂੰ
ਹੁਣ ਉਹ ਐਸਸੀ ਸਾਹਿਬ ਨੇ ਪਤਾ ਨਹੀਂ ਵੀ ਉਹ ਉਹਦੀ ਡਿਊਟੀ ਐਸਸੀ ਸਾਹਿਬ ਨੇ ਲਾਈ ਆ ਵੀ ਸੌ ਰੁਪਈਆ ਲਈ ਚੱਲ, ਜਾਂ ਇਹ ਥੱਲੇ ਆਪ ਹੀ ਲਈ ਜਾਂਦੇ ਨੇਗੇ।
ਅੱਛਾ। ਅੱਛਾ ਜੀ।
ਹਾਂ, ਮੈਂ ਅੱਜ ਹੁਣੇ ਦੇ ਕੇ ਅੱਜ ਦੀ ਡੇਟ ਦੇ ਪੰਜ ਤਰੀਕ ਦੇ ਵਿੱਚ।
ਠੀਕ ਹੈ। ਠੀਕ ਹੈ ਜੀ।
ਹਾਂ ਉਹ ਜਿਹੜਾ ਮਤਲਬ ਲਿਟਰੇਚਰ ਆ, ਫਾਈਲਾਂ ਨਹੀਂ ਆ, ਫਾਰਮ ਹੈ, ਸਟੇਸ਼ਨਰੀ ਹੈ, ਉਹ ਸਾਰੀ ਬੋਰਡ ਦੀ ਹੈ।
ਅੱਛਾ ਜੀ।
ਕੀ ਉਹ ਆਪਦੀ ਪ੍ਰਾਈਵੇਟ ਉੱਥੇ ਮਤਲਬ ਆਪਦੇ ਸਟੇਸ਼ਨਰੀ ਲੈ ਕੇ ਤੇ ਲੋਕਾਂ ਤੋਂ ਪੈਸੇ ਬਟੋਰੀ ਜਾਂਦਾ?
ਜੀ।